ਰੋਟੀ ਟੁੱਕ ਤੂੰ ਨਾ ਦੇਵੇਂ ਚੱਜ ਦਾ, ਹਜੇ ਤੂੰ ਮੈਨੂੰ ਕਹਿਣੀ ਐ, ਗੱਲਾਂ ਕੁੜੀ ਕੋਲ ਕਰਤੀਆਂ।
ਰੋਟੀ ਤੇਰੇ ਕਹੇ ਤੋਂ ਨਹੀਂ ਮੈਂ ਬੇਚੱਜੀ ਦਿੰਦੀ ਹੈਗੀ, ਉਹ ਤਾਂ ਤੇਰਾ ਸਰੀਰ ਹੀ ਦੱਸੀ ਜਾਂਦਾ ਵੀ ਤੈਨੂੰ ਕਹੇ ਜੀ ਰੋਟੀ ਮਿਲਦੀ ਹੈ, ਕਹੇ ਜੀ ਨਹੀਂ ਮਿਲਦੀ।
ਲੈ ਹਜੇ ਟਾਈਮ ਨਹੀਂ ਹੋਇਆ, ਆਮ ਟੋਲੇ ਕਰਦੀ ਫਿਰਦੀ ਐ ਵੀ ਤੂੰ ਰੋਟੀ ਪਕਾ ਲੈ ਸਦੇ ਹਾਂ, ਪਤਾ ਨਹੀਂ ਪਕਾ ਲਈ, ਪਤਾ ਨਹੀਂ ਨਾ ਪਕਾ ਲਈ। ਨਿਕਲ ਵਿੰਦਰੇ, ਲੈ ਸੁਣਦੀ ਨਹੀਂ, ਨਿਕਲ ਵਿੰਦਰੇ, ਬੋਲਦੀ ਵੀ ਨਹੀਂ ਹੈਗੀ। ਲੈ
ਹਾਂ Bebe.
ਕਾਹ ਚ ਉਲਝ ਰਹੀ ਐ?
ਕੰਮ ਕਰੀ ਜਾਂਦੀ ਸੀ Bebe, ਰੋਟੀ ਬਣਾਈ ਜਾਂਦੀ ਸੀ।
ਮੈਂ ਘੰਟਾ ਹੋ ਗਿਆ ਬੋਲ ਮਾਰਦੀ ਨੂੰ।
ਮੈਨੂੰ ਸੁਣਿਆ ਨਹੀਂ ਹੈਗਾ Bebe, ਰਸੋਈ 'ਚ ਸੀ ਮੈਂ ਤਾਂ।
ਰੋਟੀ ਬਣਾ ਲਈ ਕਿ ਨਾ?
ਬਣਾ ਲਈ ਰੋਟੀ।
ਰੋਟੀ ਲਿਆ ਕੇ ਦੇ ਪਾ ਕੇ।
ਹਾਂ, ਲਿਆਉਂਦੀ ਹਾਂ, ਲਿਆਉਂਦੀ ਹਾਂ। ਲੈ Bebe, ਖਾ ਲੈ ਰੋਟੀ।
ਤੂੰ ਮੂੰਗੀ ਦਾਲ ਚੱਕੀ ਫਿਰਦੀ ਐ?
ਹਾਂ Bebe, ਪਈ ਸੀ ਰਾਤ ਵਾਲੀ ਮੂੰਗੀ ਦਾਲ।
ਤੇ ਕੱਲ ਮੈਂ ਕੱਦੂ ਦਾ ਲਿਆ ਤੀ, ਉਹ ਨਾ ਬਣਾਇਆ?
Bebe, ਅੱਜ ਮੈਂ ਥੋੜੀ ਜਿਹੀ ਲੇਟ ਹੋ ਗਈ, ਤੜਕੇ ਉੱਠਣ ਨੂੰ ਲੇਟ ਹੋ ਗਈ ਤੇ ਉਹੀ ਗੱਲ ਆ, ਫਿਰ ਮੈਂ ਗੋਹੇ ਗੋਹੇ ਸੁੱਟਣ ਨੂੰ ਥੋੜਾ ਮੈਨੂੰ ਟਾਈਮ ਲੱਗ ਗਿਆ ਵੱਧ ਤੇ ਮੈਂ ਲੇਟ ਹੋ ਗਈ। ਮੈਂ ਕਿਹਾ ਚੱਲ ਦਾਲ ਪਈ ਹੈਗੀ, ਹੱਥ ਨੇ ਬਣਾ ਲਾਂਗੇ ਕੱਦੂ।
ਫਿਰ ਸਦਿਆ ਉੱਠ ਖੜਿਆ ਕਰ।
ਉੱਠਦੀ ਤਾਂ Bebe ਸਨੇਹੀ ਸੀ ਆਪਦੇ ਜਾਣੇ, ਉਹੀ ਗੱਲ ਰਾਤ ਲੇਟ ਹੋ ਗਏ, ਤੂੜੀ ਬਣਾਉਂਦੇ ਸੀਗੇ ਆਪਣੇ ਤੇ ਉਹਨਾਂ ਦੀ ਰੋਟੀ ਰੂਟੀ ਦੇਖੋ ਉਹਨਾਂ ਨੇ ਕਿਹੜੇ ਵੇਲੇ ਖਾਧੀ ਹੈ, ਜਿਵੇਂ ਲੇਟ ਪਏ ਸੀ ਉਵੇਂ ਜਿਹੀ ਲੇਟ ਜਾਗ ਆਈ।
ਮੂੰਗੀ ਮੈਨੂੰ ਮਾੜੀ ਐ, ਯੂਰੀਆ ਬਣਦਾ ਮੇਰੇ।
ਚੱਲ ਕੋਈ ਨਾ Bebe, ਇੱਕ ਦਿਨ ਹੋਰ ਖਾ ਲਓ, ਚੱਲ ਕੋਈ ਨਾ, ਫਿਰ ਹੱਥ ਨੇ ਉਹ ਕੱਦੂ ਬਣਾ ਲਾਂਗੇ।
ਲੈ ਇੱਕ ਦਿਨ ਹੋਤਾ ਤਾਂ ਕਹਿਤਾ, ਆਪ ਨੂੰ ਪਤਾ ਲੱਗਦਾ ਹੈ। ਇਹ ਵੀ ਆਪ ਹੀ ਸਿਆਪਾ ਕਰਨਾ ਪਊਗਾ ਕਦੇ ਨਾ ਕਦੇ। ਚੱਜ ਦਾ ਰੋਟੀ ਨੂੰ ਕੋਈ ਟੁੱਕ ਨਹੀਂ। ਲੈ ਰਾਤ ਵਾਲੀ ਮੱਥੇ ਮਾਰੀ, ਜੇ ਬਿਮਾਰ ਹੋ ਗਈ ਤੇਰਾ ਕੀ ਜਾਊਗਾ? ਤੇਰਾ ਕੁਛ ਨਹੀਂ ਜਾਣਦਾ। ਮਾਰੀ ਮੂੰਗੀ ਮੱਥੇ ਲਿਆ ਕੇ, ਮੂੰਗੀ ਵੀ ਖੱਟੀ ਹੋਈ ਪਈ ਐ, ਐ ਨਹੀਂ ਫਰਿੱਜ 'ਚ ਰੱਖਦਾ, ਗੱਲਾਂ 'ਚ ਕਿਸੇ ਨੂੰ ਆਉਣ ਨਹੀਂ ਦਿੰਦੀ। ਲੱਖਣ ਹੈ ਨਹੀਂ ਕਾਸੇ ਦਾ। ਕਾਹਨੂੰ ਆਪਦਾ ਹੀ ਸਿਆਪਾ ਕਰੂੰਗੀ, ਅੱਡ ਅੱਡੀ ਪਕਾ ਲਿਆ ਕਰੂੰਗੀ। ਇਹ ਕਿੱਥੇ ਹੁੰਦੀ ਹੈ ਚੱਜ ਦੀ ਰੋਟੀ ਟੁੱਕ?
ਲੈ, Bebe ਨੂੰ ਤਾਂ ਐਂ ਵੀ ਨਹੀਂ ਵੀ ਰਸੋਈ 'ਚ ਬਹਿ ਕੇ ਰੋਟੀ ਖਾ ਲਾਂ, ਇੰਨੇ ਚਿਰ 'ਚ ਮੈਂ 100 ਕੰਮ ਕਰਾਂ। ਲੈ Bebe ਰੋਟੀ।
ਬਸ ਮੈਂ ਤਾਂ ਖਾ ਲਈ। ਕੀ ਫਾਇਦਾ ਮੇਰੇ ਪੈਸੇ ਲਾਏ ਦਾ ਕੱਦੂਆਂ ਦਾ ਜਦੋਂ ਬਣਾਈ ਨਹੀਂ? ਆਹ ਸਾਰੀ ਦਾਲ ਖੱਟੀ ਹੋ ਰਹੀ ਐ। ਤੈਨੂੰ ਇੰਨਾ ਤਾਂ ਪਤਾ ਵੀ ਗਰਮੀ ਚੜ ਗਈ, ਫਰਿੱਜ 'ਚ ਲਾ ਦਿਆ ਕਰ।
ਨਹੀਂ Bebe, ਫਰਿੱਜ 'ਚ ਲਾਈ ਸੀ, ਖੱਟੀ ਤਾਂ ਕੋਈ ਨਹੀਂ ਨਾ, ਮੈਂ ਵੀ ਖਾਧੀ ਹੈਗੀ ਸ਼ਾਇਦ ਦਾਲ ਤਾਂ।
ਖੱਟੀ ਹੋਈ ਪਈ ਐ।
ਓਹੋ।
ਰੋਟੀ ਦਾ ਸਵਾਦ ਹੀ ਗਾਲ ਤਾਂ ਫੜ ਲੈ ਜਾ।
ਮੈਨੂੰ ਤਾਂ ਨਹੀਂ ਖੱਟੀ ਲੱਗੀ Bebe, ਤੈਨੂੰ ਤਾਂ ਉਹੀ ਪਤਾ ਨਹੀਂ ਕਾਹਤੋਂ ਖੱਟੀ ਲੱਗਦੀ ਹੈਗੀ।
ਤੈਨੂੰ ਕਾਹਨੂੰ ਲੱਗਦੀ ਐ?
ਮੈਂ ਤਾਂ ਟਮਾਟਰ ਵੀ ਨਹੀਂ ਪਾਇਆ ਤੜਕੇ 'ਚ।
ਹੋਰ ਫਿਰ ਤੇ ਆਈ ਬੱਸ ਵੀ ਉਹਦੀ ਮਿਲ ਗਈ। Bebe ਕਹਿੰਦੀ ਸੀ ਆਥਣ ਨੂੰ ਮੁੜਿਆ ਹੀ, ਚਲ ਵਧੀਆ ਹੋ ਗਿਆ, ਠੰਡੇ ਠੰਡੇ ਆ ਗਈ, ਆਥਣ ਨੂੰ ਮੁੜ ਜੂੰਗੀ।
ਲੈ ਮੇਰੀ ਤਾਂ ਧੀ ਆ ਗਈ, ਨਹੀਂ ਮੈਂ ਮਰ ਜਾ।
ਤਕੜੀ ਆ Bebe?
ਹਾਂ ਠੀਕ ਹੈ ਤੂੰ?
ਹਾਂ ਠੀਕ ਆ, ਵਧੀਆ।
ਸਰੀ ਗਈ ਫਿਰ ਬੱਸ ਉੱਥੋਂ ਐ?
ਹੋਰ ਮੈਂ ਕਿਹਾ ਚੱਲ ਠੰਡੇ ਠੰਡੇ ਵਗ ਜੂੰਗੀ।
ਸਿਕੰਦਰ ਕਿਵੇਂ ਤੀ?
ਠੀਕ ਆ, ਵਧੀਆ।
ਤੇਰੀ Bebe ਲੋਟ ਐ?
ਹਾਂ ਠੀਕ ਆ, ਵਧੀਆ ਲੋਟ।
ਜਵਾਕ ਕਿਵੇਂ ਨੇ?
ਠੀਕ ਨੇ ਸਾਰੇ, ਵਧੀਆ ਨੇਗੇ।
ਤੂੰ ਫੋਨ ਫਾਨ ਵੀ ਨਹੀਂ ਲਾਇਆ।
ਹੁਣ ਤਾਂ ਮੈਂ ਹੀ ਲਾਇਆ, ਮੈਂ ਕਿਹਾ ਚੱਲ ਠੰਡੇ ਠੰਡੇ ਵਗ ਹੀ ਜਾਊਂਗੀ, ਦਵਾ ਦਵ ਕੰਮ ਕਰਕੇ ਚੜਿਆ ਹੀ।
ਨਹੀਂ ਉਹ ਤਾਂ ਚੱਲ ਚੰਗਾ ਆ ਗਈ, ਮੈਂ ਤਾਂ ਹੌਲ ਜੇ ਪਈ ਜਾਂਦੇ ਤੇ।
ਹੂੰ। ਅੱਛਾ।
ਹੋਰ ਮੈਨੂੰ ਤਾਂ ਐਂ ਤੀ ਪੁੱਤ ਵੀ ਤੂੰ ਦਾਣਾ ਫੱਕਾ ਸਾਂਭ ਕੇ ਆਏਂਗੀ,
ਨਾ Bebe, ਦਾਣਾ ਪੱਕਾ ਤਾਂ ਅਸੀਂ ਸਾਂਭ ਲਿਆ, ਤੂੜੀ ਤਾੜੀ ਬਣਾ ਲਈ ਸੀ, ਸਾਰੇ ਕੰਮ ਨਿਬੜ ਗਏ ਸਾਡੇ ਤਾਂ। ਫਿਰ ਮੈਂ ਆਖਿਆ, ਮੈਂ ਕਿਹਾ ਚੱਲ ਨਾਲ ਤਾਂ ਮੈਂ ਮਿਲ ਆਉਣੀ ਆ, ਤੁਸੀਂ ਤਾਂ ਹਜੇ ਦਾਣੇ ਲਈ ਬੈਠੇ ਹੋਗੇ।
ਨਹੀਂ ਹੋਰ ਨਹੀਂ, ਬਿੰਦਰ ਵਿਚਾਰਾ ਇਕੱਲਾ ਕਿੱਧਰ ਕਿੱਧਰ ਜਾਵੇ।
ਹੋਰ ਐਂ ਤਾਂ ਫਿਰ ਹੈਗੀ ਆ ਗੱਲ, ਔਖਾ ਹੋ ਜਾਂਦਾ, ਔਖਾ ਹੋ ਜਾਂਦਾ ਇਕੱਲੇ।
ਕੱਲੇ ਨੂੰ ਔਖਾ ਹੋਇਆ ਪਿਆ। ਚੱਲ ਆਪਾਂ ਅੰਦਰ ਚੱਲਦੇ, ਪਾਣੀ ਧਾਣੀ ਪੀਨੇ ਆਗੇ। ਉਹ ਤਾਂ ਐਵੇਂ ਹੀ ਦੇਖਦੀ ਵੀ ਕੌਣ ਆਉਂਦਾ ਕੌਣ ਜਾਂਦਾ।
ਚੱਲ ਕੋਈ ਨੀ, ਕੋਈ ਕੰਮ ਕਰਦੀ ਹੋਊਗੀ Bebe.
ਅੰਦਰ ਹੀ ਹੱਥ ਜੇ ਮਰੀ ਜਾਊਗੀ। ਚੱਲ ਅੰਦਰ ਚੱਲਦੇ ਆਂਗੇ। ਜਵਾਕੜੀ ਮਸਾਂ ਆਈ ਹੈ ਵਿਚਾਰੀ। ਬਹਿ ਜਾ ਪੁੱਤ ਪੱਖੇ ਥੱਲੇ, ਬਾਹਰ ਗਰਮੀ ਤੀ। ਨੀ ਕਿੱਧਰ ਭੱਗ ਗਈ? ਪਾਣੀ ਧਾਣੀ ਲਿਆ ਦੇ, ਕੁੜੀ ਆਈ ਐ। ਕੋਈ ਗੌਰ ਕਰ ਲਿਆ ਕਰ ਵੀ ਕੌਣ ਆਇਆ ਕੌਣ ਗਿਆ। ਨਹੀਂ ਸਹੀ ਨਹੀਂ ਕਰਦੀ ਜੰਮੀ ਕਾਸੇ ਦੀ।
ਚੱਲ ਕੰਮ ਕਰਦੀ ਹੋਣੀ ਆ Bebe, ਭਾਬੀ ਨੂੰ ਕਿਹੜਾ ਵਿਹਲ ਹੈਗੀ, ਇਕੱਲੇ ਜਾਣੇ ਨੂੰ ਕੰਮ ਬਹੁਤ ਹੋ ਜਾਂਦੇ ਨੇ।
ਨਹੀਂ ਕੰਮ ਨੂੰ ਇਹਨੇ ਕੀ ਕਮੰਦਰੇ ਕਰਨੇ ਆ, ਦਾਲ ਪਾਣੀ ਤੇ ਚੱਜ ਦਾ ਨਹੀਂ ਕਰ ਸਕਦੀ ਇਹ, ਹੋਰ ਕੀ ਕਰੂਗੀ?
ਮੈਂ ਮਰ ਜਾ, ਲੈ ਭੈਣ ਨੇ ਵੀ ਅੱਜ ਹੀ ਆਉਣਾ ਸੀ, ਉਹਦਾ ਤਾਂ ਹੀ ਨਹੀਂ ਪਤਾ ਵੀ ਤੜਕੇ ਉੱਠ ਕੇ ਮਿੱਸੇ ਹੋ ਕੇ ਹਟੇ ਆ, ਜਿਹੜੀਆਂ ਸਾਰੀਆਂ ਗੱਲਾਂ ਉਹਨਾਂ ਕੋਲ ਦੱਸ ਦੇ। ਇਹ ਕਿਹੜਾ ਪਰਦਾ ਰੱਖਦੀ ਹੈ ਕਿਸੇ ਗੱਲ ਦਾ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਕੁਲਵਿੰਦਰ, ਠੀਕ ਹੈ?
ਹਾਂ ਠੀਕ ਹੈ ਭੈਣੇ, ਤੁਸੀਂ ਦੱਸੋ ਠੀਕ ਹੋ?
ਹਾਂ ਠੀਕ ਹੈ, ਵਧੀਆ।
ਲੈ ਪਾਣੀ ਲੈ ਲਓ।
ਚਾਹ ਦੀ ਘੁੱਟ ਚੱਜ ਦੀ ਬਣਾ ਲਈ, ਕਿਤੇ ਭੱਬਲ ਪੱਤੀ ਚੱਕ ਲਿਆ ਮੈਂ ਕੁੜੀ ਨੂੰ, ਮਸਾਂ ਆਈ ਐ।
ਨਾ Bebe, ਵਧੀਆ ਹੀ ਬਣਾਉਂਗੀ, ਬੱਬਲ ਬੱਤੀ ਕਾਹਤੋਂ ਬਣਾਉਂਗੀ।
ਆਹੋ
ਹੋਰ ਦੱਸ ਭੈਣੇ, ਪਰਿਵਾਰ ਠੀਕ ਸੀ ਵਧੀਆ?
ਹਾਂ ਸਾਰੇ ਠੀਕ ਹੈ ਕੁਲਵਿੰਦਰੇ, ਤੂੰ ਦੱਸ ਠੀਕ ਹੈ?
ਹਾਂ ਹਾਂ ਠੀਕ ਹੈ ਭੈਣੇ, ਤਾਂ ਟਾਈਮ ਪਾਸ ਹੋਈ ਜਾਂਦਾ ਗਾ।
ਚੱਲ ਟਾਈਮ ਪਾਸ ਹੀ ਹੈ।
ਹੋਰ ਚੱਲ ਭੈਣੇ ਵਧੀਆ, ਤੂੰ ਤਾਂ ਠੰਡੇ ਠੰਡੇ ਆ ਗਈ ਪਰਾਲੇ ਨਾਲ ਹੈਂ।
ਹੋਰ ਮੈਂ ਕਿਹਾ ਚੱਲ ਠੰਡੇ ਠੰਡੇ ਜਾ ਵੜਾਂ, ਧੁੱਪੇ ਤਾਂ ਫਿਰ ਬਲਾਈ ਔਖਾ ਜਿਹਾ ਲੱਗਦਾ ਗਾ।
ਹਾਂ ਭੈਣੇ, ਇਹ ਤਾਂ ਗੱਲ ਹੈਗੀ ਹੈ, 9 ਵਜੇ ਤੋਂ ਬਾਅਦ ਤਾਂ ਨਾ ਬਾਹਲੀ ਗਾੜੀ ਧੁੱਪ ਹੋ ਜਾਂਦੀ ਹੈ, ਫੇਰ ਤਾਂ ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ ਹੈਗਾ।
ਹਾਂ।
ਲੈ ਗਲਾਸ।
ਹੋਰ।
ਚੱਲ ਵਧੀਆ ਭੈਣੇ, ਤੂੰ ਤਾਂ ਪਰਾਲੇ ਨਾਲ ਜਾਇਆ ਹੀ। ਮੇਰੇ ਤਾਂ ਹਜੇ ਕੰਮ ਧੰਦੇ ਜੇ ਲੋਟ ਹੀ ਨਹੀਂ ਆਏ, ਮੈਂ ਵੀ ਕਹੀ ਜਾਂਦੀ ਸੀ ਵੀ ਜਾ ਆਉਂਗੀ ਇੱਕ ਦਿਨ ਪਿੰਡ ਭੱਜ ਕੇ।
ਹੋਰ ਫਿਰ ਤਾਂ ਗਰਮੀ ਵਾਲੀ ਹੋ ਜੂਗੀ।
ਚੱਲ ਹਾਂ ਭੈਣੇ, ਐਂ ਮੈਂ ਕਹਿੰਦੀ ਸੀ, ਮੈਂ ਕਿਹਾ ਚੱਲ ਇੱਕ ਦਿਨ ਆਈ, ਜਿੰਨਾ ਚਿਰ ਆ ਬਾਹਲੀਆਂ ਧੁੱਪਾਂ ਆਈਆਂ ਹਜੇ ਮਾੜੀਆਂ ਲੋਟ ਨੇਗੀਆਂ, ਚੱਲ ਇੱਕ ਦਿਨ ਜਾ ਆਉਂਗੀ।
ਹਾਂ।
ਚੱਲ ਮੈਂ ਚਾਹ ਬਣਾਉਣੀ ਆ।
ਤੇਰੇ ਮੂਹਰੇ ਕਿਵੇਂ ਮੱਠੀ ਮਿੱਠੀਆਂ ਮਾਰਦੀ ਐ, ਚਲਾਕ ਬਹੁਤ ਐ ਇਹ, ਉਹੀ ਲੱਗਦੀ ਐ। ਦੂਜੇ ਸਾਹਮਣੇ ਤਾਂ ਐ ਹੋ ਜਾਂਦੀ ਐ ਜਮੀ ਮਿੰਨੀ।
ਨਾ Bebe, ਇਹੋ ਜਿਹੀ ਕੀ ਗੱਲ ਕਰਤੀ ਭਾਬੀ ਨੇ?
ਗੱਲ ਕੀ ਕਰਨੀ ਐ, ਤੜਕੇ ਮੈਂ ਰੋਟੀ ਮੰਗੀ, ਚੰਗੇ ਭਲੇ ਮੱਥ ਨੇ ਕੱਦੂ ਲੈਤੇ ਨੇਗੇ, ਚੱਕ ਕੇ ਮੂੰਗੀ ਦੀ ਦਾਲ ਫੜਾਤੀ ਤੇ ਉਹ ਖੱਟੀ, ਦੋ ਬੁਰਕੀਆਂ ਮਸਾਂ ਲੰਘੀਆਂ ਅੰਦਰ।
ਹੂੰ। ਅੱਛਾ। ਖੱਟੀ ਦਾਲ ਤਾਂ ਫਿਰ Bebe ਕਿੱਥੇ ਖਾਧੀ ਜਾਂਦੀ ਐ।
ਹੋਰ ਹੁਣ ਰੋਟੀ ਖਾਧੀ ਨਹੀਂ ਕਿ ਅੱਜ ਨਾ ਮੋੜਤੀ, ਹੋਰ ਕੀ ਕਰਾਂ ਮੈਂ?
ਨਾ Bebe, ਐਂ ਖੱਟੀ ਦਾਲ ਕਿਵੇਂ ਦੇਤੀ ਉਹਨਾਂ ਨੇ? ਆਪ ਵੀ ਰੋਟੀ ਦਾਲ ਨਾਲ ਹੀ ਖਾਧੀ ਹੋਣੀ ਐ, ਖੱਟੀ ਦਾਲ ਕਿਵੇਂ ਖਾ ਲਈ ਫਿਰ ਉਹਨਾਂ ਨੇ?
ਨਹੀਂ ਆਪ ਤਾਂ ਪਹਿਲੀਆਂ 'ਚ ਹੀ ਖਾ ਲਈ, ਮੈਂ ਤਾਂ ਐਨ ਜਦੋਂ ਸਾਰਾ ਕੰਮ ਨਿਬੜ ਗਿਆ, ਹਾਕਾਂ ਮਾਰ ਮਾਰ ਬੋਲ ਮਾਰ ਮਾਰ ਕੇ ਫੇਰ ਰੋਟੀ ਮੰਗੀ ਮੈਂ। ਜਦੋਂ ਜਮਾ ਖੱਟੀ ਹੋ ਗਈ ਦਾਲ ਉਦੋਂ ਫੜਾਈ ਰੋਟੀ ਮੈਨੂੰ, ਸਾਰਾ ਕੰਮ ਨਿਬੇੜ ਕੇ।
ਅੱਛਾ।
ਪਹਿਲਾਂ ਤਾਂ ਗੋਗਾ ਹੀ ਨਹੀਂ ਕਰਿਆ, ਆਪ ਰੱਜ ਲਈ ਪਹਿਲਾਂ।
ਨਾ Bebe, ਫਿਰ ਤੂੰ ਆਪ ਉੱਠ ਕੇ ਖਾ ਲਿਆ ਕਰ ਰੋਟੀ, ਜਦੋਂ ਰਸੋਈ 'ਚ ਪਕਾਉਂਦੀ ਹੁੰਦੀ ਆ ਕੁਲਵਿੰਦਰ, ਤੂੰ ਆਪ ਪਹਿਲੀਆਂ 'ਚ ਹੀ ਖਾ ਲਿਆ ਕਰ ਉਹਦੇ ਕੋਲੇ ਜਾ ਕੇ।
ਕੋਲੇ ਬਹਿ ਕੇ ਤਾਂ ਮੈਂ ਨਹੀਂ ਖਾਂਦੀ, ਫਿਰ ਇਹਨਾਂ ਨੂੰ ਸੁਭਾਅ ਪੈ ਜਾਊਗਾ, ਫਿਰ ਮੈਨੂੰ ਰੋਟੀ ਉੱਥੇ ਬੈਠੀ ਨੂੰ ਕੌਣ ਫੜਾਊਗਾ?
ਤਾਂ ਖਾਣੀ ਆ ਮੈਂ ਲੈ ਪਰਾਂ ਬਹਿ ਕੇ।
Bebe, ਜਿੰਨਾ ਚਿਰ ਨੈਣ ਪ੍ਰੈਣ ਤੁਰਦੇ ਨੇ ਤੇਰੇ, ਉਨਾ ਚਿਰ ਤਾਂ ਤੂੰ ਰੋਟੀ ਆਪ ਚੱਕ ਕੇ ਖਾ ਲਿਆ ਕਰ।
ਨਹੀਂ, ਤੂੰ ਇਹਨੂੰ ਨਾ ਹੀ ਜਿੰਗਲ ਲਾ ਦੀ, ਇਹ ਤਾਂ ਊਈਂ ਨਹੀਂ ਮਾਣ ਹੈਗੀ, ਕਿਤੇ ਕਹਦੇ Bebe ਲਵੇ ਆ ਕੇ ਖਾ ਲਿਆ ਕਰੂਗੀ।
ਇਹ ਤਾਂ ਤੇਰੇ ਸਰੀਰ ਵਾਸਤੇ ਹੀ ਚੰਗਾ ਹੈਗਾ, ਤੁਰਦੀ ਫਿਰਦੀ ਰਹੇਂਗੀ ਜੇ ਮਾੜਾ ਮੋਟਾ ਤੋਰਾ ਫੇਰਾ ਰੱਖੇਂਗੀ।
ਫਿਰ ਇਹਨੂੰ ਸੁਭਾਅ ਪੈ ਜੂ ਜਮੀ। ਕਹਿੰਦੀ ਆ, ਮੈਂ ਪਿੰਡ ਜਾ ਕੇ ਆਉਣਾ ਸੀਗਾ। ਪਿੰਡ ਤੂੰ ਵੀ ਹੁਣ ਆਈ ਆ ਪੁੱਤ, ਤੂੰ ਵੀ ਹੁਣ ਹੱਥ ਨੂੰ ਮੁੜੇਂਗੀ। ਇਹਨੂੰ ਤਾਂ ਐ ਵੀ ਮੈਂ ਜਾਵਾਂ ਉੱਥੇ 8 ਦਿਨ ਲਾ ਕੇ ਆਵਾਂ, ਵੀ ਇੱਥੇ Bebe ਆਪੇ ਕੰਮ ਕਰ ਲੂ, ਮੈਥੋਂ ਕਿੱਥੇ ਬਣਦੇ ਆ ਕਮਾਂਦਰੇ। ਇਹ ਤਾਂ ਫਿਰਦੀ ਐ ਜਾਣ ਨੂੰ।
ਨਾ Bebe, ਐਂ ਤਾਂ ਹੁਣ ਕਿੱਥੇ ਰਿਹਾ ਜਾਂਦਾ ਜਦੋਂ ਆਪਾਂ ਨੂੰ ਘਰੇ ਪਤਾ ਹੋਵੇ ਵੀ ਸਰਦਾ ਨਹੀਂਗਾ। ਸਾਡੇ ਤਾਂ ਤੈਨੂੰ ਪਤਾ ਹੀ ਹੈਗਾ ਵੀ ਸਰਦਾ ਨਹੀਂ ਹੈਗਾ ਫਿਰ।
ਫੇਰ ਜਾਣ ਨੂੰ ਫਿਰਦੀ ਐ ਵੀ ਤੂੰ ਬਿੰਦਰ ਨਾਲ ਵਗ ਜਾ, ਤੂੰ ਆਥਣ ਨੂੰ ਘਰੇ ਆ ਜੀ। ਰਹਿਣ ਤੋਂ ਕਿਹੜਾ ਕੋਈ ਜ਼ਰੂਰੀ ਐ ਉੱਥੇ ਵੀ ਰਹਿ ਕੇ ਹੀ ਉਹ ਕਰਨਾ ਹੈਗਾ।
ਤੇ ਫਿਰ ਪਿਲਸਣ ਪੁਲਸਣ ਦਾ ਕੀ ਕਰਦੀ ਆ Bebe? ਤੂੰ ਰੱਖ ਲੈਨੀ ਆਪਦੇ ਕੋਲ ਇੱਕ ਬਿੰਦਰ ਨੂੰ ਫੜਾ ਦਿੰਨੀ ਆ।
ਪਿਲਸਣ ਮੈਂ ਆਪਦੇ ਕੋਲੇ ਰੱਖਦੀ ਆ, ਮੇਰੀ ਧੀ ਨੇ ਵੀ ਆਉਣਾ, ਦੋਤੇ ਦੋਤੀਆਂ ਨੇ ਵੀ ਆਉਣਾ, ਮੇਰੇ ਪੇਕਿਆਂ ਨੇ ਵੀ ਆਉਣਾ, ਲੋੜ ਪੈਂਦੀ ਰਹਿੰਦੀ ਐ। ਇਹਨਾਂ ਨੂੰ ਫੜਾ ਕੇ ਫਿਰ ਮੇਰੇ ਪੱਲੇ ਕੀ ਆ? ਇਹ ਤਾਂ ਊਈਂ ਨਹੀਂ ਮਾਣ ਹੈਗੇ।
ਐਂ ਤਾਂ Bebe ਤੈਨੂੰ ਮੈਂ ਕਹਿੰਨੀ ਆ ਵੀ ਪਿਲਸਣ ਤੂੰ ਆਪਦੀ ਆਪਦੇ ਕੋਲੇ ਰੱਖਿਆ ਕਰ, ਬਿੰਦਰ ਦਾ ਕੀ ਪਤਾ ਲੱਗਦਾ, ਉਹੀ ਗੱਲ ਕਦੋਂ ਵਿਗੜ ਜੇ, ਫਿਰ 10-10 ਰੁਪਈਆ ਪਿੱਛੇ ਝਾਕੇਂਗੀ।
ਹੋਰ ਹੁਣ ਤਾਂ ਹੀ ਤਾਂ ਮੈਂ ਫੜਾਉਂਦੀ ਨਹੀਂ।
ਹੂੰ।
ਇੱਕ ਮਾਂ ਦਾ ਫੋਨ ਤੜਕੀ ਆ ਜਾਂਦਾ ਹੈ, ਪਤਾ ਨਹੀਂ ਕੀ ਕਿਚ ਕਿਚ ਕਰੀ ਜਾਂਦੀ ਹੈ, ਕਰੀ ਜਾਂਦੀ ਹੈ। ਸਾਰਾ ਦਿਨ ਨਹੀਂ ਸੁਖਪ੍ਰੀਤ ਫੋਨ ਕੱਟਦੀ, ਕੰਮਾਂ ਨੂੰ ਵੀ ਛੱਡ ਦਿੰਦੀ ਹੈ ਕਰਦੇ ਕਰਦਿਆਂ ਨੂੰ। ਪਤਾ ਨਹੀਂ ਉਹ ਕੀ ਕਹਿੰਦੀ ਹੈ, ਕੀ ਨਾ ਕਹਿੰਦੀ ਹੈ ਸਾਰਾ ਦਿਨ।
ਫੋਨ ਤੇ ਕੀ ਗੱਲਾਂ ਕਰਨੀਆਂ ਨੇ Bebe ਉਹਨਾਂ ਨੇ? ਤੇਰੀਆਂ ਹੀ ਗੱਲਾਂ ਕਰਦੀਆਂ ਹੋਣਗੀਆਂ। ਐ ਨਹੀਂ ਪਤਾ ਉਹੀ ਕਹਿੰਦੀ ਹੋਵੇ ਇਹਦੀ ਮਾਂ ਹੀ ਵੀ ਰੋਟੀ ਪਾਣੀ ਦਿਆ ਨਾ ਕਰ ਚੱਜ ਦਾ, ਕੀ ਪਤਾ ਉਹੀ ਉਂਗਲਾਂ ਲਾਈ ਜਾਂਦੀ ਹੋਵੇ ਵੀ ਐਵੇਂ ਨਾ ਸਿਆਣੀ ਬੁੜੀ ਜੀ ਨੂੰ ਕਿਤੇ ਸਾਰਾ ਦਿਨ ਪੂਜੀ ਚੱਲਿਆ ਕਰ।
ਕੀ ਪਤਾ।
ਤੂੰ ਬਿੜਕ ਰੱਖਿਆ ਕਰ ਮਾੜੀ ਜੀ।
ਨਹੀਂ, ਬਿੜਕ ਕਿੱਥੋਂ ਰੱਖਾਂ? ਫੋਨ ਲੈ ਕੇ ਤਾਂ ਅੰਦਰ ਵੜ ਜਾਂਦੀ ਹੈ, ਅੰਦਰ ਜੰਮ ਲੈਂਦੀ ਹੈ ਬਾਹਰ, ਕਾਹਦੇ ਨਾਲ ਬਿੜਕ ਲੈ ਲੈਂਦੀ ਮੈਂ? ਇਹ ਬਹੁਤ ਚਲਾਕ ਹੈ।
ਨਾ ਮਾੜਾ ਮੋਟਾ ਤਾਂ Bebe ਸੁਣਦਾ ਹੀ ਹੋਊ ਬਾਹਰ।
ਕਿੱਥੋਂ ਸੁਣਦਾ ਨਹੀਂ, ਬਾਹਰ ਝੰਮ ਲੈਂਦੀ ਹੈ, ਬਹੁਤ ਜ਼ਿਆਦਾ ਚਲਾਕ ਹੈ ਇਹ, ਤੈਨੂੰ ਮਿੰਨੀ ਜੀ ਲੱਗਦੀ ਹੈ। ਆ ਦੇਖ ਲੈ, ਤੂੰ ਆ ਕੇ ਬੈਠੀ ਭੈਣੇ ਮੈਂ ਵੀ ਜਾ ਕੇ ਆਉਣਾ ਤੀ ਪਿੰਡ, ਸਰੀਕਾ ਹੋ ਗਿਆ ਨਾ ਵੀ ਕੁੜੀ ਕਿਉਂ ਆ ਗਈ।
ਹਾਂ Bebe, ਕਹਿ ਤਾਂ ਉਹਦੀ ਦਿੱਤਾ ਉਹਨੇ।
ਹਾਂ, ਸਰੀਕਾ ਕਰਦੀ ਆ।
ਪਤਾ ਤਾਂ Bebe ਮੈਨੂੰ ਕਿਉਂ ਨਹੀਂ ਪਤਾ, ਤਾਂ ਮੈਨੂੰ ਸਾਰਾ ਹੀ ਹੈਗਾ, ਤਾਂ ਹੀ ਤਾਂ ਮੈਂ ਤੈਨੂੰ ਕਹਿੰਨੀ ਆ ਵੀ ਆਪਦਾ ਆਪਦੇ ਹੱਥ ਨਾਲ ਚੱਕ ਕੇ ਖਾਇਆ ਪੀਆ ਕਰ, ਨਾਲੇ ਸਾਰੇ ਘਰ ਦੀ ਰੱਖਿਆ ਕਰ ਬਿੜਕ।
ਨਹੀਂ, ਰੱਖਦੀ ਆ, ਬਿੜਕ ਵੀ ਰੱਖਦੀ ਆ।
ਕਿੱਥੋਂ ਰੱਖਦੀ ਹੋਵੇਂਗੀ Bebe ਬਿੜਕ ਤੂੰ? ਤੂੰ ਤਾਂ ਐਸੇ ਹੈਂਕੜੀ 'ਚ ਹੀ ਰਹਿ ਜਾਂਦੀ ਹੈਗੀ, ਮੈਨੂੰ ਤਾਂ ਇੱਥੇ ਬੈਠੀ ਨੂੰ ਹੀ ਰੋਟੀ ਆਵੇ।
ਨਹੀਂ, ਫਿਰ ਹੋਰ ਕੀ ਕਰਾਂ? ਨਹੀਂ, ਰੋਟੀ ਤਾਂ ਮੈਂ ਇੱਥੇ ਬੈਠ ਕੇ ਹੀ ਖਾਇਆ ਕਰੂੰਗੀ, ਪਰ ਤੇਰੀ ਗੱਲ ਸੱਚੀ ਹੈ, ਬਿੜਕ ਰੱਖਿਆ ਕਰੂੰ ਹੁਣ ਮੈਂ ਗਾਹਾਂ ਨੂੰ ਵੀ ਕੀ ਕਰਦੀ ਹੈ, ਕੀ ਧਰਦੀ ਹੈ।
ਤੇ ਹੋਰ ਹੁਣ Bebe ਪਤਾ ਤਾਂ ਹੋਵੇ ਤੈਨੂੰ ਵੀ ਕੀ ਹੋਈ ਜਾਂਦਾ ਸਾਡੇ ਘਰੇ।
ਨਾ ਧੀਏ, ਤੇਰੀ ਗੱਲ ਸੱਚੀ ਹੈ, ਲਿਆ ਕਰੂੰ ਮੈਂ ਬਿੜਕ ਹੁਣ ਸਮਾਰ ਕੇ।
ਨਾ Bebe, ਆਖਰ ਨੂੰ ਤੂੰ ਮਾਲਕਣ ਐ ਇਸ ਘਰ ਦੀ, ਮਾੜੀ ਮੋਟੀ ਤੂੰ ਰੱਖਿਆ ਕਰ ਵੀ ਸਾਡੇ ਘਰੇ ਕੀ ਹੋਈ ਜਾਂਦਾਗਾ।
ਨਹੀਂ, ਤੇਰੀ ਗੱਲ ਸੱਚੀ ਹੈ, ਮੈਂ ਢਿੱਲ ਛੱਡ ਰੱਖੇ ਥੋੜੀ ਜੀ।
ਖਿੱਚ ਕੇ ਰੱਖਿਆ ਕਰੂ ਇਹਨਾਂ ਨੂੰ ਹੁਣ ਮੈਂ।
ਢਿੱਲ ਢੁੱਲ ਨਾ ਛੱਡ Bebe, ਇਹੋ ਜਿਹਾ ਟਾਈਮ ਕਿੱਥੇ ਢਿੱਲ ਛੱਡਣ ਵਾਲਾ ਅੱਜ ਕੱਲ।
ਨਹੀਂ, ਮੈਂ ਬਿੰਦਰ ਦੇ ਮੂੰਹ ਨੂੰ ਸੋਚ ਲੈਨੀ ਆ।
ਬਿੰਦਰ ਨੂੰ ਵਿਚਾਰੇ ਨੂੰ ਕੀ ਪਤਾ ਲੱਗਦਾ ਵੀ ਇਹ ਤੇਰੇ ਨਾਲ ਕੀ ਕਰਦੀ ਐ।
ਐਂ ਤਾਂ ਬਾਹਲੀ ਚਲਾਕ ਐ ਇਹ, ਕਿ ਬਿੰਦਰ ਨਾਲ ਕੋਈ ਗੱਲ ਕਰਦੀ ਐ।
ਫੇਰ ਬਿੰਦਰ ਨੂੰ ਕੀ ਪਤਾ ਲੱਗਦਾ ਦੱਸ। ਲੈ Bebe, ਹੋਰ ਹੁਣ ਸਾਡੇ ਗੁਆਂਢ 'ਚ ਸਾਡੀ ਚਾਚੀ ਹੈਗੀ ਇੱਕ, ਉਹਦੀ ਨੂੰਹ ਵੀ ਉਹਦੇ ਨਾਲ ਹੀ ਕਰਦੀ ਸੀਗੀ। ਉਹ ਤਾਂ ਅੱਡ ਹੋ ਕੇ ਬਹਿ ਗਈ ਮਾਂ ਨਾਲ, ਨਾਲੇ ਤਾਂ ਆਪਦਾ ਚੰਗਾ ਖਾਂਦੀ ਹੈਗੀ ਮਨ ਭਾਉਂਦਾ, ਤੇ ਨਾਲੇ ਵਧੀਆ ਆਪਦੀ ਧੀ ਦਾ ਮਾਣ ਆਦਰ ਕਰਦੀ ਹੈਗੀ ਵੀ ਹਰ ਤਿਉਹਾਰ ਨੂੰ।
ਅੱਛਾ। ਲੈ ਫੇਰ ਸੌਖੀ ਆ ਹੁਣ।
ਹੋਰ। ਸੌਖੀ ਹੈ ਵਧੀਆ, ਨਾ ਕਿਸੇ ਦੀ ਹੈ ਹੈ ਨਾ ਕਿਸੇ ਦੀ ਖੈ ਖੈ।
ਫੇਰ ਇਹ ਤਾਂ ਬਿੜਕ ਲੈਂਦੀ ਐ, ਹੁਣ ਤੂੰ ਆ ਗਈ ਬਿੜਕ ਲਊਗੀ ਵੀ ਕੁਛ ਦੇ ਨਾ ਦੇਵੇ ਕੁੜੀ ਨੂੰ। ਮੇਰੇ ਨਾਲ ਗੱਲ ਮਨ ਜੇ ਲੱਗ ਗਈ, ਉਹ ਤਾਂ ਸੌਖੀ ਹੋ ਗਈ, ਉਹ ਵਧੀਆ ਅੱਡ ਹੋ ਕੇ। ਇੱਕ ਮੈਨੂੰ ਤੂੰ ਨਹੀਂ ਸਹਾਰਾ ਦਿੰਦੀ।
ਨਾ Bebe, ਉਹ ਤਾਂ ਵਧੀਆ ਸੌਖੀ ਐ ਸਾਰਾ ਤਾਂ Bebe ਹੁਣ ਮੈਂ ਤੈਨੂੰ ਕੀ ਦੇਵਾਂ ਹੋਰ ਹੁਣ, ਜੇ ਤੈਨੂੰ ਭਈ ਕੁਛ ਕਹਿਣ ਮੇਰੇ ਸਾਹਮਣੇ ਫਿਰ ਤਾਂ ਮੈਂ ਇਹਨਾਂ ਨੂੰ ਤਾੜਦਾ।
ਮਗਰੋਂ ਤਾਂ ਬੋਲਦੀ ਐ, ਜੇ ਤੂੰ ਮੈਨੂੰ ਸਹਾਰਾ ਦੇਵੇਂ ਮੈਂ ਵੀ ਕੋਈ ਹੱਲ ਫਸਲ ਕਰ ਲਾਂ ਆਪਦਾ।
ਤੂੰ ਵੀ Bebe ਦੇਖ ਲੈ ਮਹੀਨਾ 20 ਦਿਨ, ਜੇ ਤੇਰੇ ਨਾਲ ਐਂ ਕਰੀ ਗਈ ਤੂੰ ਵੀ ਅੱਡ ਹੋ ਜੀ।
ਐਂ ਕਰੂੰਗੀ ਫਿਰ।
ਕੋਈ ਲੋੜ ਨਹੀਂ ਹੈਗੀ ਕਿਸੇ ਦੀ ਉਹੀ ਗੱਲ ਝੱਲਣ ਦੀ।
ਨਾ ਐਂ ਕਰੂੰਗੀ।
ਹੂੰ।
ਉਹ ਤੂੰ ਐਂ ਕਰੀ, ਫੋਨ ਤੇ ਗੱਲੀ ਬਾਤੀ ਬਿੰਦਰ ਨੂੰ ਐਂ ਕਹਿ ਦੀ, ਕਹਦੇ ਭਾਈ Bebe ਦਾ ਕਮਰਾ ਪਾ ਦੋ ਉਧਰ, ਬਹਿ ਜਾ ਕਰੂਗੀ ਨਾ ਬਿੜਕ ਰੱਖਿਆ ਕਰੂ ਗੇਟ ਦੀ। ਤੈਂ ਕਿਹੜਾ ਐਂ ਕਹਿਣਾ ਵੀ ਦੱਸਣਾ ਵੀ ਇਹ ਅੱਡ ਹੋਊਗੀ। ਬਿੜਕ ਦਾ ਕਹਿ ਦੀ ਵੀ ਭਾਈ ਬੀਚ ਚ ਆਉਂਦੇ ਜਾਂਦੇ ਨੇ ਬਿੜਕ ਰਹਿੰਦੀ ਐ, ਰਾਹ ਤੇ ਪਾ ਦੋ ਬੈਠ ਕੇ।
ਚੱਲ ਚੰਗਾ Bebe, ਚੁੱਪ ਕਰ ਜਾ, ਕੁਲਵਿੰਦਰ ਆਉਂਦੀ ਹੈ।
ਲੈ ਭੈਣੇ, ਚਾਹ ਲੈ ਲਓ।
ਚਾਹ ਤੇ ਵਾਲੀ ਟਾਈਮ ਲਾਤਾ ਕੁਲਵਿੰਦਰੇ।
ਨਾ ਭੈਣੇ, ਕੋਈ ਵੀ ਧਰਤੀ ਸੀ ਮੈਂ ਤਾਂ ਜਾ ਕੇ ਤੇ ਬਸ ਦੁੱਧ ਪਾ ਕੇ ਉਬਾਲਾ ਦਿੱਤਾ, ਕੋਈ ਟਾਈਮ ਨਹੀਂ ਲੱਗਿਆ ਹੈਗਾ।
ਦੁੱਧ ਥੋੜਾ ਦੀ ਅੱਜ?
ਨਾ Bebe, ਵਧੀਆ ਦੁੱਧ ਪਾਇਆਗਾ।
ਫਿਰ ਮਾੜਾ ਜਿਹਾ ਹੋਰ ਪਾ ਦਾਂਦੀ, ਰੰਗ ਜਾਣੀ ਬਦਲਿਆ ਚਾਹ ਦਾ।
ਨਹੀਂ Bebe, ਥੋੜੀ ਜਿਹੀ ਪੱਤੀ ਤੇਜ਼ ਹੈਗੀ ਆਪਣੀ, ਤਾਂ ਹੀ ਕਰਕੇ ਵੱਧ ਦੁੱਧ ਤਾਂ ਮੈਂ ਵਾਧੂ ਪਾਇਆਗਾ, ਤਾਂ ਹੀ ਲਾਲੀ ਜੀ ਫੜ ਜਾਂਦੀ ਹੈ।
ਪੱਤੀ ਕਾਹਨੂੰ ਤੇਜ਼ ਐ, ਤੂੰ ਹੀ ਤੇਜ਼ ਹੋ ਰਹੀ ਐ, ਪੱਤੀ ਨਹੀਂ ਤੇਜ਼ ਹੈਗੀ। ਆ ਦੇਖ ਲੈ, ਲੈ ਚਾਹ ਬਣਾਈ ਐ ਕੋਈ ਵੀ ਹੋਰ ਪਾ ਦੇ ਦੁੱਧ ਦੀ ਘੁੱਟ ਤੂੰ।
ਨਾ ਚਾਹ ਤਾਂ ਵਧੀਆ Bebe, ਲੋਟ ਆਈ ਹੈ।
ਕਿੱਥੋਂ ਐ ਵਧੀਆ? ਤੂੰ ਤਾਂ ਆਪ ਕਹਿੰਦੀ ਵਧੀਆ, ਰੰਗ ਤਾਂ ਬਦਲਿਆ ਨਹੀਂ ਚਾਹ ਦਾ।
ਲੈ ਦੇ ਤੁਸੀਂ ਦੇਖ ਲਓ ਭੈਣੇ ਵੀ ਚਾਹ ਨੂੰ ਕੀ ਹੋਇਆਗਾ, ਮੈਂ ਕਿੰਨਾ ਦੁੱਧ ਪਾ ਕੇ ਲਈ ਆ। Bebe ਤਾਂ ਨਾ ਹਰੇਕ ਗੱਲ ਦਾ ਬਹਾਨਾ ਜਿਹਾ ਲੈਂਦੇ ਨੇ, ਪਤਾ ਨਹੀਂ ਕਾਹਤੋਂ ਉਹੀ ਗੱਲ ਪੈ ਜਾਂਦੇ ਨੇ, ਲੈ ਕੇ ਤੈਨੂੰ ਤਾਂ ਕੋਈ ਚੀਜ਼ ਹੀ ਨਹੀਂ ਬਣਾਉਣੀ ਆਉਂਦੀ ਹੈਗੀ।
ਨਾ ਭਾਬੀ, ਤੈਨੂੰ ਪਤਾ ਹੀ ਹੈ ਇਹਦਾ ਤਾਂ ਸੁਭਾਅ ਹੀ ਇਹੋ ਜਿਹਾ ਗਾ ਹੁਣ।
ਮੈਂ ਤਾਂ ਆਪ ਹੀ ਬਹਾਨੇ ਲੈਣੀ ਆ, ਮੈਨੂੰ ਕੌਣ ਭਤੀਜੇ ਬੁੜੀ ਦੀ ਮੀਨੂ।
ਇਹ ਤਾਂ ਪਤਾ ਹੀ ਹੈ ਹੁਣ Bebe, ਲੈ ਹੁਣ ਭੈਣ ਨੂੰ ਵੀ ਦਿਸੀ ਜਾਂਦੀ ਵੀ ਚਾਹ ਕਿਵੇਂ ਵਧੀਆ ਬਣੀ ਹੈ ਕਿ ਨਹੀਂ ਬਣੀ।
ਇਹ ਤੂੰ ਵੀ ਉਹੀ ਗੱਲ ਕਰਨ ਲੱਗ ਗਈ, ਇਹਦੀ ਮੇਰ ਕਰਨ ਲੱਗ ਗਈ।
ਤੇ Bebe ਹੁਣ ਫਿਰ ਹੁਣ ਉਹਦੇ ਮੂੰਹ ਤੇ ਤਾਂ ਨਹੀਂ ਕਹਿਣਾ।
ਮੂੰਹ ਤੇ ਕਹਿੰਦੇ ਤੂੰ ਕਹਿ ਦੇ ਵੀ ਹਾਂ ਭਾਈ ਹੈ ਨਹੀਂ ਰੰਗ ਚੱਜ ਦਾ ਚਾਹ ਦਾ।
ਹੁਣ ਮੇਰਾ ਤਾਂ ਫਿਰ ਫਰਕ ਪੈ ਜਾਊਗਾ, ਹੁਣ ਤੂੰ ਤਾਂ ਕਹੀ ਜਾਨੀ ਹੈ ਚੱਲ।
ਇਹ ਤਾਂ ਫਰਕ ਉਹ ਵੀ ਪਾ ਲੂਗੀ, ਇਹ ਤਾਂ ਪਾਊਗੀ, ਲੱਗੀ ਜਾ ਇਹਦੇ ਮਗਰ।
ਨਾ Bebe, ਮਗਰ ਤਾਂ ਮੈਂ ਤੇਰੀ ਆ, ਆਖਰ ਨੂੰ ਫਿਰ ਵੀ ਤੂੰ ਮੇਰੀ ਮਾਂ ਆਏਂਗੀ। ਬਗਾਨੀ ਧੀ ਦੇ ਮੂਹਰੇ ਤਾਂ ਇੰਨਾ ਕੁ ਕਰਨਾ ਪੈਂਦਾਗਾ, ਹੁਣ ਸਿੱਧੇ ਮੱਥੇ ਤਾਂ ਉਹਨੂੰ ਕਿਹਾ ਨਹੀਂ ਜਾਂਦਾ ਕੁਛ।
ਕਾਹਨੂੰ ਅੱਡੀ ਬੈਠੂੰਗੀ, ਮੌਜਾਂ ਮਾਰਾਂਗੇ ਪੁੱਤ।
ਹਾਂ, ਇਹ ਤਾਂ ਮੈਂ ਤੈਨੂੰ ਕਹਿਣੀ ਹੈਗੀ ਵੀ ਤੂੰ ਆਪਦਾ ਭਾਈ ਸੌਖੀ ਰਹਿ, ਕਿਸੇ ਲੋਟ ਰਹਿ।
ਨਾਲੇ ਆਪਦੇ ਧੀ ਪੁੱਤ ਨੂੰ ਕੁਛ ਦੇਵਾਂ ਨਾ ਦੇਵਾਂ, ਫਿਰ ਆਪਾਂ ਨੂੰ ਕਿਹਦਾ ਲੱਲਾ ਖੱਖਾ ਹੈ?
ਹੂੰ।
ਲੈ ਪੁੱਤ, ਤੂੰ ਮੈਨੂੰ ਕੱਪ ਫੜਾ ਤੇ ਤੂੰ ਉਹਨੂੰ ਭੇਤ ਲੈ ਬੁਲਾ ਕੇ, ਮੈਂ ਮਾੜਾ ਜਿਹਾ ਜਾਨੀ ਆ ਰਸੋਈ 'ਚ ਵੀ ਕੀ ਬੋਲਦੀ ਆ ਕੀ ਨਾ ਬੋਲਦੀ ਹੈ, ਵਿੜਕ ਲੈ ਲੈ।
ਚੰਗਾ Bebe.
ਹੋਰ ਆਖੂਗੀ ਆਪਦੀ ਮਾਂ ਹੀ ਲਵੇ ਬਿਠਾ ਰੱਖੀ ਆ, ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕਰਦੀ, ਇਹ ਤਾਂ ਊਈਂ ਨੀ ਮਾਣ ਹੈਗੀ।
ਨਿਕਲ ਵਿੰਦਰੇ, ਕਿੱਧਰ ਭਾਗੀ? ਆ ਗਈ।
ਮੈਂ ਭਾਂਡੇ ਮਾਂਜਣ ਲੱਗੀ ਭੈਣੇ।
ਅੱਛਾ।
ਹਾਂ।
ਨਿਬੇੜ ਤੇ ਕੰਮ ਕਰਾਂਦੇ ਨੇ ਹਜੇ?
ਨਾ, ਕੰਮ ਤਾਂ ਕਰ ਲਏ ਸੀ ਭੈਣੇ।
ਅੱਛਾ।
ਹਾਂ, ਬਸ ਹੁਣੇ ਕਰਕੇ ਹਟੀ ਸੀ ਉਦੋਂ ਹੀ, ਤੇ ਇੰਨੇ ਵੈਸੇ ਤਾਂ ਮੌਸੀ ਆ ਗਏ, ਚਾਹ ਪਾਣੀ ਜਿਹਾ ਕਰ ਲਿਆ, ਤੇ ਉਹ ਤਾਂ ਸਾਰਾ ਦਿਨ ਹੀ ਨਿਬੜਦੇ ਜੇ ਆਪਾਂ ਕਹੀਏ ਤਾਂ।
ਕੰਮ ਤਾਂ ਕਾਹਨੂੰ ਨਿਬੜਦੇ ਨੇ, ਸਾਰਾ ਦਿਨ ਹੀ ਚੱਲੀ ਜਾਂਦੇ ਨੇਗੇ।
ਹਾਂ ਹੋਰ ਹੁਣ ਕੱਪੜੇ ਧੋ ਕੇ ਹਟੀ ਸੀਗੀ ਉਹਦੀ ਤੇ ਉਹ ਸੁੱਕ ਗਏ, ਹੁਣ ਤੈਹਾਂ ਲਾਉਣ ਦਾ ਟਾਈਮ ਹੋ ਗਿਆ ਬਸ ਉਹਨਾਂ ਦਾ। ਐਂ ਚੱਲੀ ਜਾਂਦਾ ਰਹਿੰਦਾ ਭੈਣੇ ਸਾਰਾ ਦਿਨ।
ਤੈਂ ਤੂੰ ਤਾਂ ਭੈਣੇ ਤੂੰ Bebe ਨੂੰ ਫੜਾ ਦਿਆ ਕਰ।
ਭੈਣੇ Bebe ਨੂੰ ਤਾਂ ਫੜਾ ਦੇ, Bebe ਤਾਂ ਮਨ ਮਰਜ਼ੀ ਦੀ ਮਾਲਕਣ ਹੈ। ਉਹੀ ਗੱਲ ਐ ਨਹੀਂ ਪਤਾ ਫੜ ਕੇ ਤੈਹਾਂ ਲਾ ਦੇ, ਐ ਨਹੀਂ ਪਤਾ ਫਿਰ ਮੂਹਰੋਂ ਪੁੱਠੇ ਬੋਲੇ।
ਹਾਂ ਤਾਂ ਖੈਰ ਸੁਭਾਅ Bebe ਦਾ ਤੈਨੂੰ ਪਤਾ ਹੀ ਹੈ।
ਹਾਂ, ਫਿਰ ਕਈ ਵਾਰ ਤਾਂ ਮੈਂ ਜੇ ਤਾਂ ਜ਼ਿਆਦਾ ਕੰਮ ਜਾਂ ਉਲਝ ਜੇ ਫਿਰ ਤਾਂ ਮੈਂ ਫੜਾ ਦਿੰਦੀ ਹਾਂ, ਤੇ ਨਹੀਂ ਫਿਰ ਮੈਂ ਤਾਂ ਆਪ ਹੀ ਲਾ ਦਿੰਦੀ ਹਾਂ ਵੀ ਪਤਾ ਨਹੀਂ Bebe ਬੋਲੂਗੀ ਕੁਛ, ਕੀ ਬੋਲੂ ਮੂਹਰੋਂ, ਤੇ ਫਿਰ ਆਪ ਨੂੰ ਜੈਖਾਂ ਦਾ ਗੁੱਸਾ ਆ ਜਾਂਦਾ ਹੈ ਵੀ ਚਲੋ ਉਹਨੇ ਚਿਰ ਆਪ ਤਾਂ ਹੀ ਲਾ ਦੇ ਮਣਾ, ਚੱਲ ਕੰਮ ਬੁਲਾਉਣਾ ਹੈਗਾ ਇਹਨੂੰ।
ਕਾਹਨੂੰ ਤੂੰ ਫੜਾਇਆ ਕਰ Bebe ਨੂੰ ਕੰਮ, ਤੈਨੂੰ ਪਤਾ ਉਹੀ ਗੱਲ ਆ, ਉਹ ਹੋ ਜਾਂਦਾ ਗਾ। ਸਾਡੇ ਤਾਂ ਮੇਰੀ Bebe ਤੋਂ ਮੈਂ ਤਾਂ ਸਾਰੇ ਕੰਮ ਕਰਾ ਲੈਂਦੀ ਆ, ਭਾਂਡੇ ਭੁੰਡੇ ਵੀ ਮਜਾ ਲੈਂਦੀ ਆ, ਕੱਪੜਾ ਲੀੜਾ ਵੀ ਫੜਾ ਦਿੰਦੀ ਆ, ਬੈਠੀ ਬੈਠੀ ਧੋ ਦਿੰਦੀ ਹੈਗੀ।
ਅੱਛਾ ਭੈਣੇ, ਕੱਪੜੇ ਵੀ ਧੋ ਦਿੰਦੀ ਤੁਹਾਡੀ Bebe?
ਹਾਂ ਸਾਰੇ। ਹਾਂ, ਕੱਪੜੇ ਵੀ ਧੋ ਦਿੰਦੀ ਆ, ਬੈਠੀ ਬੈਠੀ ਮਸਲ ਦਿੰਦੀ ਹੈਗੀ। ਮੈਂ ਤਾਂ ਸਾਰੇ ਕੰਮ ਕਰਾ ਲੈਂਦੀ ਹੈਗੀ।
ਨਾ ਭੈਣੇ, ਸੋਡੀ Bebe ਤਾਂ ਫਿਰ ਬਾਹਲੀ ਨਰਮ ਹੈਗੀ, ਇਹ ਤਾਂ ਤੈਨੂੰ ਪਤਾ ਤਾਂ ਹੈਗਾ ਭੈਣੇ। ਇਹਦਾ ਤਾਂ ਪਤਾ ਹੀ ਨਹੀਂ Bebe ਦਾ ਕਿਹੜੇ ਰਾਹ ਤੋਂ। ਇਹ ਤਾਂ ਜਿਹੜੇ ਮੈਂ ਕੰਮ ਕਰਦੀ ਹਾਂ ਉਹਨਾਂ ਨੂੰ ਨਹੀਂ ਪਸੰਦ ਕਰਦੇ, ਆਪ ਤਾਂ ਕਿੱਥੋਂ ਕਹਾ ਲੈਣਗੇ ਮੈਥੋਂ ਵੀ ਆਹ ਕੰਮ ਕਰ ਲਓ। ਮੈਨੂੰ ਤਾਂ ਸੱਚ ਨਾਲ ਹੀ ਬਾਹਲਾ ਹੀ ਡਰ ਲੱਗਦਾ ਹੈ। ਜੇ ਕਿਸੇ ਨੂੰ ਕਹੂੰਗੀ ਵੀ ਕੋਈ ਬਾਹਰੋਂ ਅੰਦਰੋਂ ਚੀਜ਼ ਲਿਆਉਣ ਨੂੰ ਵੀ ਕਹਿਣੀ ਹੈ, ਤਾਂ ਵੀ ਮੈਂ ਤਾਂ 100 ਵਾਰੀ ਸੋਚ ਕੇ ਕਹਿਣੀ ਹੈ ਵੀ ਪਤਾ ਨਹੀਂ ਮੂਹਰੋਂ ਕੀ ਬੋਲਣਗੇ ਹੁਣ।
ਨਾ ਸਾਡੀ Bebe ਤਾਂ ਵੀ ਮੈਂ ਤਾਂ ਸਾਰੇ ਕਿਤੇ ਭੇਜ ਵੀ ਦਿੰਨੀ ਆ, ਸਾਰੇ ਕੰਮ ਕਰਾਉਣੀ ਆ ਉਹ ਤੋਂ।
ਅੱਛਾ, ਫਿਰ ਉਹੀ ਗੱਲ ਆ ਗਈ ਭੈਣੇ, ਜੇ ਆਪਾਂ ਕਹਿ ਦਈਏ, ਜੇ ਹਰੇਕ ਕਹਿ ਦਿੰਦਾ ਵੀ ਸੱਸਾਂ ਮਾੜੀਆਂ ਹੁੰਦੀਆਂ ਨੇ, ਵੀ ਹੈਗੀ ਤਾਂ ਤੁਹਾਡੀ ਵੀ ਉਹ ਸੱਸ ਹੀ ਹੈਗੀ।
ਹੂੰ। ਹੂੰ।
ਹੈਂ, ਸੋਡੀ ਤਾਂ ਦੇਖ ਸੱਸ ਹੈ ਜਿਹੜੀ ਮਾਂ ਦੀ ਥਾਂ ਤੇ ਖੜੀ ਹੈ, ਹੁਣ ਹਰੇਕ ਗੱਲ ਸੁਣਦੀ ਹੈ ਸੋਡੀ।
ਹਾਂ।
ਪਰ ਜਿਹੜੀ ਮੇਰੀ ਸੱਸ ਹੈਗੀ, ਇਹ ਹੁਣ ਸੱਸ ਬਣੀ ਖੜੀ ਹੈਗੀ, ਇਹ ਮਾਂ ਬਣਨ ਨੂੰ ਤਿਆਰ ਹੀ ਨਹੀਂ ਹੈਗੀ।
ਹੂੰ।
ਪਰ ਭੈਣੇ ਮੇਰੇ ਨਾਲ ਤਾਂ ਨਾ ਬਹੁਤ ਮਾੜਾ ਸਲੂਕ ਕਰਦੀ ਹੈਗੀ Bebe.
ਨਾ ਐ ਤਾਂ Bebe ਨੂੰ ਮੈਂ ਵੀ ਕਹਿ ਦੂੰਗੀ ਵੀ ਮਾੜਾ ਮੋਟਾ ਕਰਾ ਦਿਆ ਕਰੇ ਕੰਮ ਤੇਰੇ ਨਾਲ। ਐ ਹੁਣ ਤੂੰ ਕੱਲੀ ਜਾਣੀ ਕਿੱਧਰ ਕਿੱਧਰ ਹੋਵੇਂਗੀ, ਨਾਲੇ ਤੂੰ ਪਿੰਡ ਪੁੰਡ ਜਾ ਆਇਆ ਕਰ। Bebe ਨੂੰ ਤਾਂ ਸਾਰਾ ਦਿਨ ਐ ਰਹਿੰਦਾ ਵੀ ਮੈਨੂੰ ਕੰਮ ਕਰਨਾ ਪਊਗਾ।
ਇਹ ਤਾਂ ਗੱਲ ਹੈਗੀ ਹੈ ਭੈਣੇ, ਕੰਮ ਤੋਂ ਤਾਂ ਨਾ Bebe ਇੰਨਾ ਟਲਦੀ ਹੈ, ਜੇ ਮੈਂ ਕਿਤੇ ਜਾਣ ਨੂੰ ਕਹਿ ਵੀ ਦੇਵਾਂ ਜਾਂ ਮੈਂ ਕਦੇ ਐਂ ਕਹਦਾ ਮੇਰਾ ਅੱਜ ਸਿਰ ਦੁਖੀ ਜਾਂਦਾ ਵੀ ਅੱਜ ਮੈਥੋਂ ਕੰਮ ਨਹੀਂ ਹੁੰਦਾ, ਤੇ ਬਸ ਫਿਰ ਉੱਥੋਂ ਗਾਲੀ ਪੈ ਜਾਂਦੀ ਹੈ। ਮੈਨੂੰ ਤਾਂ ਐ ਕਹਿਣ ਹੀ ਨਹੀਂ ਦਿੰਦੀ ਵੀ ਮੈਂ ਬਿਮਾਰ ਹੋ ਰਹੀ ਹਾਂ। ਮੈਨੂੰ ਆਖੂ ਤੂੰ ਤਾਂ ਜਾਣ ਕੇ ਲੱਸਣ ਕਰਦੀ ਹੈਗੀ। ਮੇਰਾ ਬਿਮਾਰ ਹੋਈ ਦਾ ਵੀ ਨਹੀਂ ਸੱਚ ਮੰਨਦੀ ਹੈਗੀ, ਪਿੰਡ ਜਾਣ ਦੀ ਤਾਂ ਦੂਰ ਦੀ ਗੱਲ ਰਹਿ ਗਈ ਹਜੇ।
ਨਾ ਐ ਤਾਂ ਮੈਨੂੰ ਕਹਿ ਕੇ ਜਾਊਂਗੀ Bebe ਨੂੰ ਵੀ ਤੂੰ ਮਾੜਾ ਮੋਟਾ ਕੁਲਵਿੰਦਰ ਨਾਲ ਹੱਥ ਵਟਾਇਆ ਕਰ, ਐ ਹੁਣ ਕੱਲਾ ਬੰਦਾ ਕਿੱਧਰ ਕਿੱਧਰ ਹੋ ਕਿੱਧਰ।
ਚਲੋ ਉਹ ਤਾਂ ਕਹਿ ਤਾਂ ਜਾਈ ਭੈਣੇ, ਕਹਿਦੀ ਮਾੜੀ ਜੀ ਬਜਾ ਜੀ ਨਾਲ, ਉਹਦਾ ਤੈਨੂੰ ਪਤਾ ਹੀ। ਫਿਰ ਮਗਰੋਂ ਮੈਨੂੰ ਐਂ ਵੀ ਕਹੂਗੀ ਵੀ ਤੈਂ ਤਾਂ ਮੇਰੀ ਧੀ ਦੇ ਵੀ ਉਂਗਲਾਂ ਲਾਤੀਆਂ, ਵੀ ਤੂੰ ਤਾਂ, ਉਹ ਤਾਂ ਮੇਰੀ ਧੀ ਹੈ, ਮੇਰੀ ਵੀ ਰਹੂਗੀ, ਤੂੰ ਕਿਉਂ ਉਹਨੂੰ ਆਪਦੀ ਬਣਾਉਣ ਨੂੰ ਫਿਰਦੀ ਬਣਾਉਣ। ਤਾਂ ਚੱਲ ਇੱਕ ਆਪਾਂ ਤਾਂ ਭਰਜਾਈ ਦੇ ਮੋਹ ਵਾਲੀਆਂ ਗੱਲਾਂ ਚੱਲ ਕਰ ਲਈਆਂ ਉਧਰ ਉਧਰ ਹੀ ਦੁੱਖ ਦੇ ਸੁੱਖ ਦੀਆਂ, ਤੇ ਪਰ ਉਹਨੂੰ ਨੀ ਚੰਗੀਆਂ ਲੱਗਦੀਆਂ ਹੈਗੀਆਂ ਇਹ।
ਹਾਂ। ਨਾ ਫਿਰ ਹੁਣ ਤੂੰ ਕਿਹੜਾ ਭਾਬੀ ਉਹੀ ਗੱਲ ਮੈਨੂੰ ਬਗਾਨੀ ਐ, ਤੂੰ ਵੀ ਮੈਨੂੰ Bebe ਦੀ ਥਾਂ ਤੇ ਹੀ ਐ। Bebe ਜੇ Bebe ਆਪਦੀ ਉਸ ਦੇ ਮੋਹ ਕਰਦੀ ਹੈਗੀ, ਤੂੰ ਭਾਈ ਆਪਦੇ ਹੱਕ ਨਾਲ ਕਰਦੀ ਆ।
ਹਾਂ, ਇਹ ਤਾਂ ਹੈ, ਸਮਝਣ ਨੂੰ ਤਾਂ ਇਹੀ ਗੱਲ ਹੁੰਦੀ ਹੈ ਭੈਣੇ ਜੇ ਕੋਈ ਮੰਨੇ, ਪਰ ਹੁਣ ਹਰੇਕ ਮੰਨਦਾ ਨਹੀਂ ਨਾ। ਬਾਹਲੀਆਂ ਤਾਂ ਕੁੜੀਆਂ ਵੀ ਇੰਨੀਆਂ ਜਿਹੀਆਂ ਹੁੰਦੀਆਂ ਨੇ ਭੈਣੇ, ਭਰਜਾਈਆਂ ਨੂੰ ਭਰਜਾਈਆਂ ਹੀ ਬਣਾ ਕੇ ਰੱਖਦੀਆਂ ਨੇ। ਇੱਕ ਦਿਨ ਆਈ ਨਹੀਂ ਕਹਿੰਦੀਆਂ ਹੈਗੀਆਂ ਵੀ ਇੱਕ ਦਿਨ ਇਹਨਾਂ ਨੇ ਭਰਜਾਈਆਂ ਦੀ ਮਾਵਾਂ ਦੀ ਥਾਂ ਤੇ ਖੜਨਾ ਹੈਗਾ।
ਹੂੰ।
ਤੇ ਇਹ ਜੀ ਤੇਰੇ ਵਾਂਗੂ ਸੋਚਣ ਵਾਲੀ ਕੋਈ ਸੋਚ ਇੱਕੋ ਨਣਦ ਦੀ ਹੁੰਦੀ ਹੈਗੀ।
ਨਾ ਮੈਂ ਤਾਂ ਤੇਰੇ ਸਾਹਮਣੇ ਦੇਖ ਲੈ ਕੁਲਵਿੰਦਰ, ਇਹ ਸਾਰੀ ਗੱਲ ਮੈਂ ਤਾਂ ਕਹਿ ਕੇ ਜਾਂਦੀ ਹੁੰਦੀ ਆ Bebe ਨੂੰ।
ਹਾਂ ਭੈਣੇ, ਐ ਤਾਂ ਮੈਨੂੰ ਪਤਾ ਹੈ, ਨਹੀਂ ਕਿਹੜੀ ਭਰਜਾਈ ਆਪਦੀ ਨਣਦ ਕੋਲੇ ਆਪਦੀ ਸੱਸ ਦੀਆਂ ਗੱਲਾਂ ਕਰਦੀ ਹੈ। ਜੇ ਹੁਣ ਤੂੰ ਮੇਰੀਆਂ ਸੁਣਦੀ ਹੈ ਭੈਣੇ, ਚੱਲ ਭੈਣਾਂ ਭੈਣਾਂ ਵਾਂਗੂ ਆਪਣਾ ਮੋਹ ਹੈਗਾ, ਤਾਂ ਹੀ ਮੈਂ ਉਹਨਾਂ ਦੀਆਂ ਗੱਲਾਂ ਕਰ ਲਈਆਂ ਤੁਹਾਡੇ ਕੋਲੇ, ਨਹੀਂ ਹਰੇਕ ਤਾਂ ਨਣਦ ਗਾਲ ਪੈ ਜਾਂਦੀ ਹੈ ਭਰਜਾਈ ਦੇ ਵੀ ਤੂੰ ਮੇਰੀ ਮਾਂ ਨੂੰ ਐ ਕਿਵੇਂ ਕਹਿਨੀ ਹੈਗੀ।
ਹੂੰ। ਹੂੰ। ਹਾਂ, ਇਹ ਤਾਂ ਖੈਰ ਹੈਗੀ ਆ ਗੱਲ। ਚੰਗਾ ਭਾਬੀ, ਫਿਰ ਮੈਂ ਤਾਂ ਜਾਨੀ ਹੈਗੀ। Bebe ਕਿੱਥੇ ਆ?
ਨਹੀਂ ਭੈਣ, ਤੂੰ ਅੱਜ ਤਾਂ ਰਹਿੰਦੀ ਗਾ।
ਨਾ ਭੈਣੇ, ਰਿਹਾ ਨਹੀਂ ਜਾਂਦਾ, ਤੈਨੂੰ ਪਤਾ ਹੀ ਹੈਗਾ ਵੀ ਘਰੇ ਸਰਦਾ ਨਹੀਂ।
ਫੇਰ ਕੀ ਹੁੰਦਾ, ਆਪੇ ਸਰ ਜਾਣਾ ਹੁੰਦਾ, ਇੱਕ ਰਾਤ ਦਾ ਕੀ ਹੁੰਦਾ, ਲੈ ਹੱਥ ਨੂੰ ਤਾਂ ਮੁੜਨਾ ਉਹੀ ਔਖਾ ਲੱਗਦਾ ਨਹੀਂ ਭੈਣੇ, ਕੋਈ ਗੱਲ ਨਹੀਂ ਬਾਤ ਨਹੀਂ ਹੋਈ ਹੈਗੀ।
ਤਾਂ ਹੀ ਤਾਂ ਫਿਰ ਮੈਂ ਤੜਕੇ ਸੁਨੇਹਾ ਆਈ ਸੀਗੀ।
ਚਲ ਫੇਰ ਕੀ ਹੋ ਗਿਆ ਸੀ, ਤੜਕੇ ਸਨੇਹੀ ਵਗ ਜਾਂਦੇ ਆ ਮਜਿੱਕਰੀ।
ਨਾ ਸਰਦਾ ਨੀ, ਨਾ।
ਚੱਲ ਦੇਖ ਲੈਣ ਭੈਣੇ, ਹੁਣ ਤਾਂ ਵਧੀਆ ਸੀ, ਮਾਂ ਦੀ ਗੱਲਾਂ ਬਾਤਾਂ ਕਰਦੇ ਰਾਤ ਨੂੰ ਤੇ ਆ ਗਈ Bebe ਤਾਂ।
ਹੋਰ। ਚੱਲ ਜਿਹੜਾ ਆ ਗਈ 2 ਘੰਟੇ ਉਹੀ ਵਧੀਆ ਹੈ।
ਜਾਨੀ ਆ ਪੁੱਤ?
ਹਾਂ, ਜਾਨੀ ਆ Bebe ਮੈਂ ਤਾਂ।
ਫਿਰ ਹੁਣ ਕਿਹੜੀ ਬੱਸ ਆਊਗੀ? 3 ਵਜੇ?
ਹਾਂ।
ਚੱਲ ਮੈਂ ਤੈਨੂੰ ਬਾਹਰ ਤੱਕ ਛੱਡ ਕੇ ਆਉਣੀ ਆ।
ਆ ਜਾ।
ਨਾ ਬਿੰਦਰਾ ਘਰੇ ਨਹੀਂ ਤੈਨੂੰ ਚੜਾਇਆ ਹੁੰਦਾ।
ਚੱਲ ਕੋਈ ਨਹੀਂ Bebe, ਵਗ ਜੂੰਗੀ ਮੈਂ।
ਚੱਲ ਮੈਂ ਬਾਹਰ ਤੱਕ ਚੱਲਦੀ ਆ।
ਉਹ ਵੀ ਤੂੰ ਕਰ ਲੈ ਆਪਦਾ ਹੀਲਾ ਵਸੀਲਾ।
ਦੇਖਦੀ ਆ, ਤੇਰੀ ਗੱਲ ਮੰਨੂਗੀ ਮੈਂ।
ਹੋਰ ਇਹ ਤਾਂ ਆਪਦੇ ਘਰ ਨੂੰ ਸਿਆਣੇ ਹੋ ਰਹੇ ਨੇਗੇ।
ਮੰਨੂ ਲੈ ਕਰੀ, ਉਹਨੂੰ ਵੀ ਨਾ ਪਤਾ ਲੱਗ ਜੇ ਤੈਨੂੰ ਮੈਂ 1000 ਰੁਪਏ ਦਿੰਨੀ ਆ। ਹੁਣ ਇਹਨਾਂ ਨੇ ਕਣਕ ਵੱਢ ਲਈ ਨਾ, ਇਹਨਾਂ ਤੋਂ ਸੂਟ ਦਵਾਉਂਗੀ, ਸੂਟ ਦੇ ਦੇਣਗੇ ਉਹ।
ਹੂੰ।
ਫਿਰ ਜੇ ਪਤਾ ਲੱਗ ਗਿਆ, ਦੇਣਾ ਨਹੀਂ ਉਹਨੇ ਵੀ, ਪੈਸੇ ਤਾਂ ਫੜਾ ਤੇ।
ਚੱਲ ਕੋਈ ਨਹੀਂ Bebe.
ਪਤਾ ਨਾ ਲੱਗ ਜੇ ਉਹਨੂੰ 1000 ਰੁਪਏ ਦਾ।
ਕੋਈ ਨਹੀਂ Bebe.
ਚੰਗਾ, ਸੂਟ ਲੈ ਲਈ ਤੂੰ ਜਾਂਦੀ ਜਾਂਦੀ।
ਕੋਈ ਨਹੀਂ।
ਚੰਗਾ, ਬਸ ਆਉਣ ਵਾਲੀ ਹੋਊਗੀ ਉਹ ਤਾਂ।
ਹੂੰ।
ਖਾਣੂ ਐਂ ਸਕੀਮ ਕਰੂੰਗੀ ਤੇਰੇ ਵਾਲੀ, ਤੇਰੀ ਗੱਲ ਮੇਰੇ ਮਨ ਲੱਗ ਗਈ। ਦੇਖਦੀ ਆ, ਕੁਛ ਤਾਂ ਤੂੰ ਕਹੀਂ ਬਿੰਦਰ ਨੂੰ, ਕੁਛ ਮੈਂ ਵੀ ਪਰਤਿਆ ਕੇ ਜੇ ਨਾ ਕਹੂੰਗੀ ਵੀ ਭਾਈ ਮੈਂ ਤਾਂ ਕਮਰਾ ਅੱਡ ਪਾਊ।
ਨਾ ਕੋਈ ਨਹੀਂ, ਐ ਤਾਂ ਮੈਂ ਗੱਲ ਜੀ ਨਾਲ ਤਾਂ ਮੈਂ Bebe ਕਹਿ ਦੂੰ, ਹੁਣ ਸਿੱਧੇ ਮੱਥੇ ਤਾਂ ਮੈਨੂੰ ਕਹਿਣਾ ਜਾਂ ਔਖਾ ਹੈ।
ਨਾ ਕਮਰਾ ਤਾਂ ਸੁਖਪ੍ਰੀਤ ਪਵਾਉਂਗੀ ਮੈਂ ਅੱਡ।
ਅੱਛਾ।
ਹਾਂ।
ਚੱਲ ਹੋਰ Bebe, ਮੈਂ ਸਾਰੀਆਂ ਗੱਲਾਂ ਦਾ ਭੇਤ ਲੈ ਲਿਆ ਕੁਲਵਿੰਦਰ ਤੋਂ। ਮੈਂ ਬਹਾਨੇ ਜੇ ਨਾਲ ਕਿਹਾ ਉਹਨੂੰ ਵੀ ਮੇਰੀ ਸੱਸ ਤੋਂ ਮੈਂ ਤਾਂ ਸਾਰੇ ਕੰਮ ਕਰਾ ਲੈਂਦੀ ਹੈਗੀ, ਤੇ ਆਪ ਮੈਨੂੰ ਕਹਿੰਦੀ ਆ ਕਿ ਮੈਨੂੰ ਤਾਂ Bebe ਬਲਾਈ ਤੰਗ ਕਰਦੀ ਆ, ਕੰਮ ਦਾ ਡੱਕਾ ਨਹੀਂ ਤੋੜਦੀ ਹੈਗੀ।
ਅੱਛਾ, ਐਂ ਕਹਿੰਦੀ ਐ?
ਹਾਂ, ਹੋਰ।
ਨਹੀਂ, ਐ ਤਾਂ ਮੈਨੂੰ ਪਤਾ ਤੇਰਾ, ਮੇਰੀ ਧੀ ਵਾਧੂ ਸਿਆਰ ਹੈ, ਮੇਰੇ ਤੇ ਗਈ ਐ।
ਹਾਂ। ਹੋਰ ਕਹਿੰਦੀ ਵੀ ਜਮੀ ਨਹੀਂ ਕੰਮ ਦਾ ਡੱਕਾ ਤੋੜਦੀ, ਮੈਨੂੰ ਤਾਂ ਬਾਹਲਾ ਤੰਗ ਕਰਦੀ ਹੈ Bebe.
ਐ ਤਾਂ ਮੈਨੂੰ ਪਤਾ ਹੈ। ਕਿਉਂ ਕਹਿੰਦੇ Bebe ਕਾਹਤੋਂ ਕੰਮ ਕਰੇ, ਕਾਹਤੋਂ ਡੱਕਾ ਤੋੜੇ, ਤੂੰ ਕਾਹਦੇ ਵਾਸਤੇ ਐ?
ਹੂੰ। ਹੂੰ। ਤੇ ਮੈਂ ਤਾਂ ਸਾਰਾ ਭੇਤ ਲੈ ਲਿਆ ਤੇਰੇ ਕਹੇ ਕਹਾਏ ਉਹ ਤੋਂ ਵੜਿਆ ਕੇ।
ਹਾਂ।
ਵਧੀਆ ਹੋਇਆ ਭੇਤ ਲੈ ਲਿਆ। ਨਾ ਮੈਨੂੰ ਕਹਿੰਦੀ ਐ ਕੰਮ ਨਹੀਂ ਕਰਦੀ, ਮੇਰੀ ਧੀ ਤੇ ਇਹ ਉਂਗਲਾਂ ਲਾਉਂਦੀ ਹੈਗੀ। ਇਹਦੀ ਐਡੀ ਹਿੰਮਤ ਕਿਵੇਂ ਪੈ ਗਈ ਉਂਗਲਾਂ ਲਾਉਣ ਦੀ? ਮੈਂ ਪੁੱਛਦੀ ਆ ਸਮਾਰ ਕੇ ਬੇਵਾ ਨੂੰ। ਮੈਂ ਕੰਮ ਕਾਹਤੋਂ ਕਰਾਂ?
ਨਾ Bebe, ਇਹ ਜੇ ਮੈਂ ਤਾਂ ਐਂ ਤਾਂ ਨਹੀਂ ਆਖਿਆ ਹੈਗਾ ਵੀ ਕੰਮ ਨਹੀਂ ਕਰਦੀ Bebe. ਉਹ ਤਾਂ ਭੈਣ ਨੇ ਆਪ ਹੀ ਕਿਹਾ ਸੀ, ਕਹਿੰਦੀ ਮੈਂ ਤਾਂ ਮੇਰੀ ਸੱਸ ਤੋਂ ਸਾਰੇ ਕੰਮ ਕਰਵਾ ਲੈਂਦੀ ਹਾਂ, ਨੇ ਕੱਪੜੇ ਧੋ ਦਿੰਦੀ ਹੈ, ਨੇ ਭਾਂਡਾ ਠੀਕਰ ਮਾਂਜਦੀ ਹੈਗੀ।
ਉਹ ਕਰੀ ਜਾਵੇ, ਮੈਂ ਨਹੀਂ ਕਰਦੀ। ਤੂੰ ਉਹਦੇ ਸਮਾਰ ਸਮਾਰ ਪੰਪ ਭਰਤੇ, ਤੇਰੇ ਮਤਲਬ ਕੀ ਤੀ ਕੁੜੀ ਨੂੰ ਇਹ ਪੰਪ ਭਰਨ ਦਾ?
ਫਿਰ ਇਹਦੇ 'ਚ ਪੰਪਾਂ ਦੀ ਕੋਈ ਗੱਲ ਨਹੀਂ Bebe, ਇਹਨੂੰ ਤੂੰ ਕੋਈ ਮਰਜ਼ੀ ਗੱਲ ਬਣਾ ਲਾ। ਉਹ ਤਾਂ ਸੁਤੇ ਗੱਲਾਂ ਉਹ ਕਰੀ ਜਾਂਦੀ ਸੀ, ਉਹੀ ਗੱਲ ਸੁਤੇ ਮੈਂ ਕਰਤੀ। ਇਹ ਪੰਪ ਭਰਨ ਨੂੰ ਦੱਸ ਫਿਰ ਤੇਰੇ ਕੀ ਡਾਂਗ ਮਾਰੀ ਭੈਣ ਨੇ ਵੀ ਤਾਂ ਕਰਕੇ ਕਹਿੰਦੀ ਹੈ ਤੂੰ ਪੰਪ ਭਰਤੇ?
ਮੈਨੂੰ ਲੱਗਦਾ ਹੈ ਤੂੰ ਕਰਾਵੇਂਗੀ ਜਿਹੜੇ ਨਹੀਂ ਕਰਾਉਂਦੇ ਹੁੰਦੇ। ਮੈਨੂੰ ਤਾਂ ਆਪਦਾ ਕੋਈ ਚਾਰਾ ਕਰਨਾ ਪਊਗਾ। ਤੂੰ ਨਹੀਂ ਟਿਕਦੀ, ਤੂੰ ਤਾਂ ਬੈਠ ਤਾਂ ਕਰੀ ਹੋਈ ਜਾਏਂਗੀ, ਕਰੀ ਹੋਈ ਜਾਏਂਗੀ।
ਨਾ ਕੀ ਕਰ ਦੇਂਗੀ Bebe ਤੂੰ? ਆਪਦਾ ਕਰਨਾ ਕਰਨਾ ਕੁਛ ਕਰ ਲਈ।
ਤੂੰ ਕਰ ਸਕਦੀ ਆ, ਬਥੇਰਾ ਜੋਰਾ ਮੇਰੀ ਹਿੱਕ ਤੇ ਦਮ ਹੈ, ਕਰ ਸਕਦੀ ਆ ਮੈਂ।
ਤੇਰੀ ਇੱਕ ਚ ਦਮ ਹੈਗਾ ਹੀ ਹੈ, ਤੇਰੀ ਇੱਕ ਚ ਤਾਂ ਦਮ ਹੈਗਾ ਹੀ ਹੈ, ਮੈਨੂੰ ਦਿਸੀ ਜਾਂਦਾ ਹੈ।
ਤੇਰਾ ਕੋਈ ਜ਼ਰੂਰੀ ਹੈ ਤੂੰ ਉਂਗਲਾਂ ਲਾਉਣ ਦਾ? ਹਾਂ, ਕੁੜੀ ਆਈ ਤਾਂ 2 ਘੰਟੇ ਹੋਏ, ਤੂੰ ਉਹਦੇ ਉਂਗਲਾਂ ਲਾਉਣ ਬਹਿ ਗਈ।
ਤੂੰ ਤਾਂ ਫਿਰ ਕੁੜੀ ਆ ਗਈ, ਮੈਂ ਕਿਹੜਾ ਐਂ ਕਹਿੰਦੀ ਵੀ ਕਿਉਂ ਆ ਗਈ? ਜਿਹੋ ਜਿਹੀਆਂ ਗੱਲਾਂ ਤੇਰੇ ਨਾਲ ਕਰ ਲਈਆਂ, ਉਹ ਜਿਹੀਆਂ ਦੋ ਗੱਲਾਂ ਮੈਂ ਇਹਦੇ ਨਾਲ ਕਰ ਲਈਆਂ ਕੁੜੀ ਨੇ।
ਕੋਈ ਨਹੀਂ, ਤੈਨੂੰ ਦੱਸ ਦੂੰ ਸਾਰਾ ਕੁਝ ਮੈਂ। ਆਪਦੀ ਤੇ ਆ ਗਈ ਨਾ, ਤੈਨੂੰ ਸਾਰਾ ਕੁਝ ਦੱਸ ਦੂੰ ਮੈਂ।
ਚੱਲ ਕੋਈ ਨਾ Bebe, ਦੱਸ ਦੀ ਜਿਹੜੇ ਤੇਰੇ ਢਿੱਡ 'ਚ ਹੈਗੀਆਂ ਨੇ ਸਾਰੀਆਂ ਕਰ ਲਈ, ਮੈਂ ਨਹੀਂ ਤੈਨੂੰ ਰੋਕਦੀ, ਨਾ ਤੈਨੂੰ ਕੋਈ ਰੋਕ ਸਕਿਆ ਅੱਜ ਤੱਕ।
ਨਹੀਂ, ਮੈਂ ਤੈਨੂੰ ਕਰਕੇ ਵੀ ਦਿਖਾ ਦੂੰਗੀ।
ਤੇ ਦਿਖਾ ਦੀ, ਮੈਂ ਤੈਨੂੰ ਕਦੋਂ ਕਹਿਣੀ ਐ, ਮੈਂ ਤੇਰੇ ਹੱਥ ਨਹੀਂ ਬੰਨ੍ਹਦੀ ਵੀ ਤੂੰ ਐ ਨਾ ਕਰ Bebe.
ਹਾਂ, ਤੈਨੂੰ ਦਿਖਾਉਂਗੀ ਮੈਂ ਕਰਕੇ।
ਦਿਖਾ ਦੀ, ਜਿਹੜਾ ਕੁਛ ਕਰਨਾ ਕਰ ਲਈ, ਆਦਾ ਜ਼ੋਰ ਲਾ ਕੇ ਹਟੀ ਹੁਣ।
ਹਾਂ, ਤੂੰ ਚਾਂਬਲ ਬਹੁਤ ਰਹੀ ਆ ਹੁਣ।
ਅੱਛਾ, ਮੈਂ ਤਾਂ ਚਾਂਬਲੀ ਹੈਗੀ ਐ, ਤੂੰ ਤਾਂ ਨਹੀਂ ਚਾਂਬਲੀ ਹੈਗੀ।
ਫਿਰ ਕੁੜੀ 2 ਘੰਟੇ ਆਈ ਹੈ, ਤੈਨੂੰ ਕੀ ਲੋੜ ਦੀ ਬਦਮੀਆਂ ਘੜਮੀਆਂ ਕਹਿਣ ਦੀ?
ਨਾ ਮੈਂ ਕੁੜੀ ਕੋਲੇ ਕੀ ਬਦਮੀ ਘਟਮੀ ਕਰੀਆਂ ਨੇ? ਕੁੜੀ ਨੇ ਗੱਲ ਕਹੀ ਮੈਨੂੰ, ਮੈਂ ਉਹਦੀ ਗੱਲਾਂ ਦਾ ਜਵਾਬ ਦੇਤਾ ਮੋੜ ਕੇ।
ਤੂੰ ਕਿਹਾ ਨਹੀਂ Bebe ਕੰਮ ਨਹੀਂ ਕਰਾਉਂਦੀ?
ਹਾਂ ਮੈਂ ਕਿਹਾ, ਮੈਂ ਕਿਹੜਾ ਮੁੱਕਰਦੀ ਐ ਉਹ।
ਫਿਰ ਮੈਂ ਕੰਮ ਕਿਉਂ ਕਰਾਵਾਂ? ਤੂੰ ਕੀ ਕਰਦੀ ਰਹਿਣੀ ਐ?
ਚੱਲ ਜੇ ਨਹੀਂ ਕਰਾਉਣਾ ਨਾ ਕਰਾ ਫਿਰ।
ਫਿਰ
ਮੈਂ ਤਾਂ ਕੁੜੀ ਨੂੰ ਇਹੀ ਗੱਲ ਕਹੀ ਹੈ ਵੀ ਭੈਣੇ, ਮੈਂ ਤਾਂ Bebe ਨੂੰ ਡਰਦੀ ਕਹਿੰਦੀ ਵੀ ਨਹੀਂ ਹੈਗੀ ਕੰਮ ਨੂੰ, ਵੀ ਮੈਨੂੰ ਪੁੱਠੀ ਪੈਂਦੀ ਐ।
ਇਹੀ ਜੱਬ ਮਕਾਉਂਗੀ ਹੁਣ ਮੈਂ, ਇਹੀ ਜੱਬ ਮਕਾਉਂਗੀ। ਤੂੰ ਕਿੱਥੇ ਫਿਰਦੀ ਐ?
ਚੱਲ ਤੂੰ ਜੱਬ ਮਕਾ ਕੇ ਦੇਖ ਲਈ, ਦੇਖ ਹੀ ਲਈ ਜੱਬ ਮਕਾ ਕੇ।
ਹਾਂ, ਕਿੱਥੇ ਫਿਰਦੀ ਐ ਤੂੰ?
ਤੂੰ ਥੋੜੀ ਜਿਹੀ ਵਾਦੀ ਤੋਂ ਦਿਖਾਈ ਜਾਂਦੀ ਐ Bebe, ਟਿਕ ਜਾ।
ਤਾਂ ਉਸ ਤਾਂ ਮੈਂ ਦਿਖਾਈ ਨਹੀਂ। ਜਦੋਂ ਨਾ ਮੈਂ ਤੁਹਾਡਾ ਲਵਾਇਆ 2-2.5 ਲੱਖ ਰੁਪਈਆ ਜਿਹੜੇ ਕਣਕ ਦਾ ਵੇਚਿਆ, ਹੱਥ 'ਚ ਕਰੀ ਫਿਰਦੀ ਐ, ਤੈਨੂੰ ਉਦੋਂ ਪਤਾ ਲੱਗੂਗਾ।
ਨਾ ਕਾਹਤੇ ਲਵਾ ਦੇਂਗੀ Bebe? ਜਾਂ ਲਵਾ ਦੀ ਜੇ ਮੈਂ ਲਵਾਉਣਾ ਹੋਇਆ। ਤੂੰ ਐਂ ਕਰੀ, 2-2.5 ਲੱਖ ਦਾ ਨਾ ਘੱਗਰਾ ਸਮੈਲੀ, ਹੋਰ ਤਾਂ ਕੁਛ ਰਿਹਾ ਨਹੀਂ ਹੈਗਾ ਤੇਰੇ ਖਰਚ ਵਾਸਤੇ।
ਕੋਈ ਨਹੀਂ, ਜੇ ਤੇਰੀ ਆਹੀ ਜਮਾ ਰਹੀ ਘੱਗਰੇ ਵੀ ਸਮੈ ਲੂੰਗੀ।
ਸਮੈਲੀ। ਆਹੋ,
ਹਾਂ, ਇਹੀ ਜੀਭ ਰਹੀ ਨਾ ਤੇਰੀ, ਇਹ ਸਾਰਾ ਕੁਝ ਹੀ ਕਰਾ ਦੂਗੀ।
ਮੇਰੀ ਜੀਭ ਐਵੇਂ ਨਹੀਂ ਹੋਈ Bebe, ਤੈਂ ਕਰਿਆ। ਮੈਂ ਤਾਂ ਕਦੇ ਤੇਰੇ ਮੂਹਰੇ ਬੋਲੀ ਨਹੀਂ ਸੀ, ਜਦੋਂ ਤੂੰ ਹਟਦੀ ਨਹੀਂ ਸਾਰਾ ਦਿਨ ਬੱਤੀਆਂ ਲਾਉਣ, ਕਦੇ ਕਿਸੇ ਦੇ ਬਹਾਨੇ ਕਦੇ ਕਾਸੇ ਦੇ ਬਹਾਨੇ ਮੈਨੂੰ ਛੇੜਨੋਂ ਨਹੀਂ ਹਟਦੀ। ਮੈਂ ਤਾਂ ਅਣਸਰਦੇ ਨੂੰ ਬੋਲਣ ਲੱਗੀ ਐ, ਤੈਂ ਬੋਲਣ ਲਾਇਆ ਮੈਨੂੰ, ਮੇਰਾ ਜੀ ਨਹੀਂ ਕਰਦਾ ਸੀ ਬੋਲਣ ਨੂੰ।
ਕਿਉਂ ਬੋਲਣ ਨੂੰ ਤੈਨੂੰ ਕੀ ਕਿਹਾ ਤੀ? ਕੀ ਕਹਤਾ ਮੈਂ ਇਹੋ ਜਿਹਾ?
ਕਹਿਣ ਨੂੰ ਤੇ ਕਸਰ ਕੀ ਛੱਡੀ ਐ Bebe?
ਫੇਰ
ਤੈਂ ਕੋਈ ਕਸਰ ਛੱਡੀ ਐ? ਤੇ ਕੁੜੀ ਕੋਲੇ ਸਾਰੀਆਂ ਗੱਲਾਂ ਭੁਗਤਦੀਆਂ, ਸੱਸ ਨੂੰਹਾਂ ਦੇ 100 ਪੜਦੇ ਹੁੰਦੇ ਨੇ, ਨਹੀਂ ਅਗਲਾ ਤੀਜੇ ਥਾਂ ਜਾ ਕੇ ਬਗਾਉਂਦਾ ਨਹੀਂ ਹੁੰਦਾ। ਤੂੰ ਹਰੇਕ ਗੱਲ ਉਹਦੇ ਕੁੜੀ ਦੇ ਕੰਨ 'ਚ ਚੋਤੀ ਹੈਂ।
ਰੋਟੀ ਟੁੱਕ ਤੂੰ ਨਾ ਦੇਵੇਂ ਚੱਜ ਦਾ, ਹਜੇ ਤੂੰ ਮੈਨੂੰ ਕਹਿਣੀ ਐ ਗੱਲਾਂ ਕੁੜੀ ਕੋਲ ਕਰਤੀਆਂ।
ਰੋਟੀ ਤੇਰੇ ਕਹੇ ਤੋਂ ਨਹੀਂ ਮੈਂ ਬੇਚੱਜੀ ਦਿੰਦੀ ਹੈਗੀ, ਉਹ ਤਾਂ ਤੇਰਾ ਸਰੀਰ ਹੀ ਦੱਸੀ ਜਾਂਦਾ ਵੀ ਤੈਨੂੰ ਕਿਹੋ ਜਿਹੀ ਰੋਟੀ ਮਿਲਦੀ ਹੈ, ਕਿਹੋ ਜਿਹੀ ਨਹੀਂ ਮਿਲਦੀ ਹੈ। ਰੋਟੀ ਮਰਨ ਵਾਲੇ ਹੋ ਜਾਂਦੇ ਨੇ ਉਹ ਜਿਨ੍ਹਾਂ ਨੂੰ ਰੋਟੀਆਂ ਨੀ ਚੱਜ ਦੀਆਂ ਮਿਲਦੀਆਂ, ਰੱਸੀਆਂ 'ਚ ਬੰਨਣ ਵਾਲੇ ਹੋ ਜਾਂਦੇ ਨੇ। ਤੂੰ ਸੌਂਗਾ ਢਾਉਣੀ ਐ, ਤੇਰਾ ਪਤਾ ਹੈ ਕਿ ਮੈਂ ਤੂੰ ਭੁੱਖੀ ਰਹਿੰਦੀ ਹੈ ਕਿ ਕਿਵੇਂ ਕਰਦੀ ਹੈਗੀ।
ਨਾ ਜਿੱਦੇ ਤੇਰੇ ਪੇਕਿਆਂ ਦਾ ਆਉਂਦਾ, ਉਹਨਾਂ ਨੂੰ ਕਿਵੇਂ ਚੱਜ ਦਾ ਦਾਲ ਪਾਣੀ ਦਿੰਨੀ ਐ? ਤੇਰੀ ਮਾਂ ਆਈ ਤੀ ਪਿੱਛੇ ਜੇ, ਉਹਨੂੰ ਕਿਵੇਂ ਘਿਓ ਪਾ ਪਾ ਚੰਗੀਆਂ ਦਾਲਾਂ ਬਣਾਉਣਾ ਤੁਰਤ ਦਿੰਦੀ ਤੀ।
ਮੈਂ ਤਾਂ ਉਵੇਂ ਜ਼ਿਕਰੀ ਤੈਨੂੰ ਡਾਉਂਦੀ ਐ, ਮੈਂ ਤਾਂ ਕਦੇ ਕਿਸੇ ਚ ਆਈ ਨਹੀਂ ਕਰਿਆ ਵੀ ਤੇਰੇ ਰਿਸ਼ਤੇਦਾਰ ਆਏ ਨੇ ਕਿ ਜਾਂ ਮੇਰੇ ਆਏ ਨੇ, ਮੈਂ ਤਾਂ ਉਵੇਂ ਜ਼ਿਕਰੀ ਕਰਦੀ ਐ, ਪਰ ਤੇਰੇ ਢਿੱਡ 'ਚ ਪਾਪ ਹੈ ਜਿਹੜਾ ਤੈਨੂੰ ਪੁੱਠੀਆਂ ਭਾਸਰਦੀਆਂ ਨੇ ਸਾਰਾ ਦਿਨ।
ਮੈਨੂੰ ਡਾਉਂਦੀ ਹੋਵੇਂ, ਮੈਂ ਬੋਲਾਂ ਨਾ, ਮੈਂ ਕਹਾਂ ਨਾ ਕੁਛ, ਜੇ ਮੈਨੂੰ ਡਾਉਂਦੀ ਹੋਵੇਂ, ਮੈਨੂੰ ਡਾਉਂਦੀ ਨਹੀਂ।
ਨਹੀਂ Bebe, ਤੂੰ ਤਾਂ ਖਾ ਕੇ ਹਰਾਮ ਕਰਦੀ ਐ, ਹਰਾਮ ਕਰਦੀ ਐ, ਤੂੰ ਹਟ ਜਾ।
ਕਿਉਂ ਕਰਦੀ ਹਰਾਮ? ਤੈਨੂੰ ਤਾਂ ਲੱਗਣਾ ਹਰਾਮ ਕਰਦੀ ਆ।
ਹੋਰ ਹੁਣ ਹਰਾਮ ਹੀ ਹੁੰਦਾ ਇਹ ਜਿਹੜਾ ਬੰਦੇ ਨੂੰ ਝੂਠੀਆਂ ਤੂੰ ਤਾਂ ਲਾਵੇ। ਚੱਲ ਮੈਂ ਨਾ ਦਿੰਦੀ ਹੋਵਾਂ ਤੈਨੂੰ ਸਹੀ ਰੋਟੀ, ਨਾ ਤੇਰੇ 'ਚ ਕੋਈ ਦਰਿਆਵਤ ਕਰਦੀ ਹੋਵਾਂ, ਫਿਰ ਤਾਂ ਤੂੰ ਮੈਨੂੰ ਕਹੇ ਮੈਂ ਉਹ ਝੱਲ ਲਾਂ, ਪਰ ਇਹ ਜਿਹੜੀ ਤੁਸੀਂ ਝੂਠੀਆਂ ਗੱਲਾਂ ਲਾਉਣੀਆਂ ਨਾ, ਇਹ ਮੈਨੂੰ ਝੱਲਣੀਆਂ ਬਹੁਤ ਔਖੀਆਂ ਨੇ। Bebe ਤੂੰ ਹਟ ਜਾ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਐ, ਆਪਣਾ ਘਰ ਖਰਾਬ ਹੋ ਜੂ ਇਸੇ ਲੋਟ। ਤੂੰ ਬੰਦਿਆਂ ਤੱਕ ਗੱਲ ਪਹੁੰਚ ਗਈ ਨਾ, ਇਹ ਬਾਹਲੀ ਦੂਰ ਗੱਲ ਵਗ ਜੂ।
ਇਹ ਤਾਂ ਘਰ ਹੋਊਗਾ ਇੱਕ ਦਿਨ ਖਰਾਬ, ਸਮਝ ਆ ਗਈ? ਹੁੰਦਾ ਹੋ ਜਾਣ ਦੇ।
ਬਸ ਫਿਰ ਤੈਂ ਤਾਂ ਇਹ ਮਥੀ ਹੋਈ ਐ, ਤੈਂ ਹੁਣ ਘਰ ਇਹ ਬਸਣ ਨਹੀਂ ਦੇਣਾ, ਤੇ ਇਹੀ ਮਥੀ ਐ।
ਪਰ ਤੈਨੂੰ ਸੇਕ ਲਵਾ ਦੂੰ, ਇੰਨਾ ਯਾਦ ਰੱਖੀ।
ਮੈਨੂੰ ਤਾਂ ਸੇਕ ਮੈਨੂੰ ਤਾਂ ਸੇਕ ਤੂੰ ਹੀ ਲਵਾਈ ਜਾਂਦੀ ਐ, ਮੈਨੂੰ ਤਾਂ ਤੂੰ ਟਿਕਣ ਨਹੀਂ ਦਿੰਦੀ।
ਹਾਂ,
ਇਹ ਤਾਂ ਮੈਂ ਤਾਂ ਅੰਤੋਂ ਤਕੜੀ ਹੋਈ ਬੈਠੀ ਐ ਜਿਹੜੀ ਤੇਰੇ ਨਾਲ ਕੱਟੀ ਜਾਂਦੀ ਹੈਗੀ।
ਕਿਉਂ ਕਾਹਦੇ ਨਾਲ ਤਕੜੀ ਬੈਠੀ? ਕੀ ਨਹੀਂ ਮਿਲਦਾ ਤੈਨੂੰ?
ਇਹ ਮਿਲਣ ਵਾਲੀ ਗੱਲ ਨਹੀਂ ਹੁੰਦੀ Bebe.
ਖਾਂਦੀ ਖਾਂਦੀ ਪਾੜਦੀ ਐ ਕੁਲਵਿੰਦਰੇ ਤੂੰ।
ਹਾਂ, ਜਿਹੜੇ ਵੀ ਜੇ ਘਰੇ ਇਕੱਲੇ ਢਿੱਡ ਭਰਦਾ ਉਹਦੇ ਨਾਲ ਨਹੀਂ ਹੁੰਦਾ। ਜੇ ਘਰ ਦੇ ਵਿੱਚ ਜੇ ਇਸੇ ਲੋਟ ਦੁਰਦਸ਼ਾ ਹੁੰਦੀ ਹੋਵੇ, ਉਹਦੇ ਤੇ ਖਾਧੀਆਂ ਪੀਤੀਆਂ ਸਾਰੀਆਂ ਨਿਕਲ ਜਾਂਦੀਆਂ ਨੇ, ਜਿਵੇਂ ਤੂੰ ਮੇਰੇ ਨਾਲ ਕਰਦੀ ਹੈਗੀ। ਜੇ ਕੋਈ
ਕੋਈ ਨਹੀਂ, ਹੱਥ ਨੇ ਆ ਜਾਂਦੇ ਬਿੰਦਰ ਨੂੰ, ਮੈਂ ਕਰਦੀ ਆ ਕੋਈ ਗੱਲ। ਇਹ ਤੇਰੀ ਜੀਭ ਮੈਂ ਬੰਦ ਕਰਾਉਣੀ ਆ, ਆ ਜਾਣ ਦੇ।
ਚੱਲ ਕੋਈ ਨਾ Bebe, ਮੇਰੀ ਜੀਭ ਬੰਦ ਕਰਾਉਂਦੀ ਕਰਾਉਂਦੀ ਨਾਲ ਤੇਰੀ ਵੀ ਹੋਊਗੀ ਜੀਭ, ਮੇਰੀ ਇਕੱਲੀ ਦੀ ਨਹੀਂ ਬੰਦ ਹੁੰਦੀ।
ਹਾਂ, ਐ ਮੇਰੀ ਧੀ ਬਦਲਦੀ ਨਹੀਂ ਹੈਗੀ, ਜਿਵੇਂ ਤੈਂ ਉਂਗਲਾਂ ਲਾ ਕੇ ਤੋਰੀ ਹੈ ਨਾ, ਐ ਨਹੀਂ ਉਹ ਬਦਲਦੀ। ਤੈਨੂੰ ਐ ਵੀ ਕਹਾਣੀ ਕੁੜੀ ਦਾ ਵੀ ਫਰਕ ਪੈ ਜੇ ਮਾਂ ਨਾਲੋਂ, ਐ ਨਹੀਂ ਉਹ ਪਾਉਂਦੀ, ਮੇਰੀ ਜੰਮੀ ਹੋਈ ਆ ਉਹ।
ਮੈਨੂੰ ਪਤਾ ਨਹੀਂ ਸੀ Bebe ਵੀ ਉਹ ਤੇਰੀ ਜੰਮੀ ਹੋਈ ਐ, ਵੀ ਉਹ ਤੇਰੇ ਤੇ ਬਾਗੀ।
ਹਾਂ,
ਮੈਂ ਤਾਂ ਆਪਦੀ ਭੈਣ ਭੈਣਾਂ ਵਾਂਗੂ ਉਹਦੇ ਨਾਲ ਦੁੱਖ ਸੁੱਖ ਕਰ ਲਿਆ। ਮੇਰੇ ਕੋਲੇ ਗੱਲ ਵੀ ਉਸੇ ਨੇ ਛੇੜੀ ਸੀ, ਐ ਨਹੀਂ ਪਤਾ ਉਹਨੇ ਕਿਸੇ ਬੈਬਤ ਨੇ ਛੇੜੀ ਹੋਵੇ। ਮੈਂ ਤਾਂ ਐਂ ਦੁੱਖ ਸੁੱਖ ਕਰ ਲਿਆ ਵੀ ਚੱਲ ਮੇਰੀਆਂ ਸੁਣਦੀ ਐ, ਮੇਰੀ ਨਣਦ ਐ, ਮੇਰੀ ਛੋਟੀਆਂ ਭੈਣਾਂ ਵਰਗੀ ਐ। ਮੈਂ ਤਾਂ ਤਾਂ ਕਰਕੇ ਉਹਦੇ ਨਾਲ ਗੱਲਾਂ ਕਰ ਲਈਆਂ। ਜੇ ਮੈਨੂੰ ਐ ਪਤਾ ਹੁੰਦਾ ਵੀ ਉਹੀ ਤੇਰੇ ਕੋਲੇ ਚੁੱਕ ਜਾਊ, ਮੈਂ ਕਾਹਨੂੰ ਕਰਨੀਆਂ ਸੀ? ਮੈਨੂੰ ਕੀ ਪਤਾ ਵੀ ਇਹ ਵੀ ਤੇਰੇ ਵਾਂਗੂ ਮੈਥੋਂ ਬਿੜਕਾਂ ਲੈਂਦੀ ਹੈਗੀ। ਮੈਂ ਤਾਂ ਬੌਲੀ ਸੀ, ਮੈਂ ਤਾਂ ਆਪਦੇ ਵਰਗੀ ਸਮਝ ਲਈ, ਆਪਦੇ ਜਿਹੇ ਜਿਹੇ ਢਿੱਡ ਦੀਆਂ ਆਪਦੇ ਦਿਲ ਦੀਆਂ ਉਹਨੂੰ ਸਾਰੀਆਂ ਸੁਣਾਤੀਆਂ।
ਨਾਲੇ ਜਿਵੇਂ ਤੂੰ ਕਹਿੰਦੀ ਨਾ ਵੀ ਮੈਂ ਬਿੰਦਰ ਨੂੰ ਵੀ ਹੱਥ 'ਚ ਕਰ ਲਊ, ਬਿੰਦਰ ਵੀ ਹੱਥ 'ਚ ਨਹੀਂ ਹੁੰਦਾ। ਨਾਲੇ ਮੇਰੀ ਗੱਲ ਸੁਣ ਲੈ ਇੱਕ, ਜੇ ਬਿੰਦਰ ਦੇ ਵੀ ਘੱਟ ਮਿਲਾਤੀ, ਤੇਰੀ ਖਾਖਾਂ ਪਾੜ ਦੂੰ ਮੈਂ। ਸੁਣ ਲਈ ਮੇਰੀ ਗੱਲ?
ਤੂੰ ਤਾਂ ਮੇਰੇ ਖੱਖ ਉਦੋਂ ਵੀ ਪਾੜੀ ਜਾਨੀ ਐ, ਅੱਗੇ ਕੋਈ ਕਾਸਰ ਤਾਂ ਛੱਡੀ ਨਹੀਂ।
ਹਾਂ, ਕਦੇ ਫਿਰਦੀ ਹੋਵੇਂਗੀ ਆਪਦੇ ਆਪ ਨੂੰ।
ਮੈਂ ਕਾਹਦੇ ਨਾਲ ਫਿਰਦੀ ਐ? ਮੈਂ ਤਾਂ ਟਾਈਮ ਪਾਸ ਕਰਦੀ ਫਿਰਦੀ ਐ। ਬੂ ਮੈਂ ਮਰ ਜਾਂ, ਦੇਖ ਲੈ ਕਿਵੇਂ ਡਰਾਉਂਦੀ ਹੈਗੀ ਉਂਗਲਾਂ ਖੜੀਆਂ ਕਰ ਕਰ। ਆ ਕੇ ਅਗਲਾ ਕਹਿ ਦਿੰਦਾ ਕਿ ਧੀ ਬਣਾ ਕੇ ਲਿਆਉਂਦਾ ਹੁੰਦਾ ਨੂੰਹ ਨੂੰ। ਲੈ ਦੇਖ ਲੈ, ਇਹ ਤਾਂ ਦੁਸ਼ਮਣ ਬਣਾ ਰੱਖਿਆ ਨੇ ਤਾਂ ਮੈਨੂੰ। ਹਜੇ ਕਹਿੰਦੀ ਐ ਕਿ ਲੈ ਵੇ ਤੂੰ ਬਿੰਦਰ ਨੂੰ, ਲੈ ਤੂੰ। ਹੋਰ ਮੈਂ ਦੱਸ ਕਿਹਨੂੰ ਦੱਸਾਂ?
ਲੈ ਪਤਾ ਨਹੀਂ ਕੀ ਕਰੂਗੀ ਐਡੀ ਕਲੇਸ਼ਣ, ਕਹਿੰਦੀ ਮੈਂ ਤਾਂ 2-2.5 ਲੱਖ ਲਵਾ, 2.5 ਲੱਖ।
ਜਿਹੜੀ ਫਸਲ ਆਈ ਹੈ, ਇਹਦਾ ਕੋਈ ਪਤਾ ਨਹੀਂ ਭਾਈ ਇਹ ਕਿਹੜੇ ਲੋਟ ਉਧਰ ਮੂੰਹ ਚੱਕੂਗੀ, ਖਬਰ ਕਿਹੜੇ ਲੋਟ ਲਵਾਊਗੀ। ਹਟਦੀ ਨਹੀਂ ਹੈਗੀ ਇਹ, ਮੈਨੂੰ ਪਤਾ ਹੈ ਜਿਹੜੀ ਗੱਲ ਇਹਨੇ ਮੂੰਹ ਚੋਂ ਕੱਢਤੀ ਪੂਰੀ ਕਰਕੇ ਹਟੂਗੀ। ਉਦੋਂ ਦੀ ਦੇਖੀ ਜਾਂਦੀ ਹਾਂ ਮੈਂ ਇਹਦੇ ਕੰਨੀ, ਬਹੁਤ ਹਿੰਡਣ ਬੁੜੀ ਹੈ ਇਹ। ਲੈ ਦੇਖ ਲੈ ਬੂ ਮੈਂ ਮਰ ਜਾਂ, ਮੈਨੂੰ ਤਾਂ ਉਹ ਕੁੜੀ ਦਾ ਚਰਜਾ ਹੈ। ਲੈ ਦੇਖ ਲੈ, ਹਰੇਕ ਧੀ ਆਪਦੇ ਮਾਂ ਪਿਓ ਦਾ ਚੰਗਾ ਸੋਚਦੀ ਹੁੰਦੀ ਹੈ, ਭੈਣ ਭਾਈ ਦਾ ਐਂ ਕਹਿੰਦੀ ਹੈ ਵੀ ਚੱਲ ਮੇਰੇ ਭੈਣ ਭਾਈ ਦਾ, ਤੇ ਮੈਂ ਤਾਂ ਇਸੇ ਲੋਟ ਹੀ ਉਹਦੇ ਕੋਲੇ ਸਾਰੀਆਂ ਗੱਲਾਂ ਕਰ ਲਈਆਂ ਵਿਚਲੀਆਂ, ਕੋਈ ਗੱਲ ਟਕਿਆਈ ਜਾਵੇ। ਐਂ ਮੈਨੂੰ ਕੀ ਪਤਾ ਵੀ ਲੈ ਤਾਂ ਉਹਦੇ ਨੂੰ ਦੱਸ ਕੇ ਜਾਊ ਸਾਰੀਆਂ ਗੱਲਾਂ, ਕਿੱਡੀ ਪਾਪਣ ਐ। ਨੀ ਮੈਂ ਮਰ ਜਾ, ਮੈਥੋਂ ਤਾਂ ਸੁਣਗਾ ਪੁੱਛ ਲੀਆਂ ਬੜਿਆ ਬੜਿਆ ਕਿ ਉਹਨੇ ਮੈਂ ਬੌਲੀ ਨੇ ਉਹਨੇ ਸਾਰੀਆਂ ਦੱਸਤੀਆਂ। ਜੋ ਪਤਾ ਨਹੀਂ, ਐ ਨਹੀਂ ਪਤਾ ਵੀ ਉਹੀ ਦੱਸ ਕੇ ਗਈ ਹੈ ਸੁਣ ਕੇ ਕਿ ਦੋ ਚਾਰ ਹੋਰ ਨਾਲ ਲਾ ਗਈ। ਨਾ ਦੇਖ ਲਾ ਟੱਪਦੀ ਆਈ ਹੈ ਤਾਂ ਹੀ ਬਾਹਰੋਂ ਵੀ ਤੈਂ ਐਂ ਕਿਵੇਂ ਕਹਿਤਾ। ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਜੁੜੋ Pendu lok pb31 ਦੇ ਨਾਲ। ਸਾਡੀਆਂ ਪੰਜਾਬੀ ਤੇ ਪਰਿਵਾਰਕ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਦਾ ਅਗਲਾ ਭਾਗ ਆਊਗਾ ਜੀ ਸ਼ਨੀਵਾਰ 4:30 ਵਜੇ, ਤੁਸੀਂ ਜ਼ਰੂਰ ਦੇਖਣਾ ਜੀ। ਤੇ ਵੀਡੀਓ 'ਚ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ, ਸੁਝਾਅ ਦਿਆ ਕਰੋ ਜੀ। ਹੁਣ ਜਿੰਨਾ ਮੇਰੇ ਵੀਰਾਂ ਤੇ ਭੈਣਾਂ ਨੇ ਕਮੈਂਟ ਕਰਿਆ, ਹੁਣ ਉਹਨਾਂ ਦੀ ਵਾਰੀ ਹੈ।
ਬਲਜੀਤ ਕੌਰ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਸਤਪਾਲ ਸਿੰਘ, ਗੁਰਪ੍ਰੀਤ ਸਿੰਘ, ਤਰਨਵੀਰ, ਨਰਿੰਦਰ ਗਿੱਲ, ਵੀਰਪਾਲ ਕੌਰ, ਜਗਜੀਤ ਸਿੰਘ, ਅਰਸ਼ ਘੁਮਾਣ, ਹਰਮਨ ਸਿੰਘ, ਰਿੰਪੀ ਕੌਰ, ਕਰਮਜੀਤ ਸਿੰਘ, ਸੁਖਪੁਰਾ ਮੌੜ, ਬਰਨਾਲਾ, ਦਲਜੀਤ ਜੀਤੀ।
ਧੰਨਵਾਦ ਮੇਰੀ ਰਿੰਪੀ ਭੈਣ ਦੇ, ਮੈਨੂੰ ਨਾ ਦੱਸਿਆ, ਕਹਿੰਦੇ ਤੇਰੀ ਭੈਣ ਦਾ ਮੈਸੇਜ ਆਇਆ ਦੀ Bebe. ਤੇ ਜਿੰਨੇ ਮੇਰੇ ਭੈਣ ਭਾਈ ਕਮੈਂਟ ਕਰਦੇ ਆ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ, ਕਿਉਂ ਸਾਨੂੰ ਉਨੀ ਹੀ ਖੁਸ਼ੀ ਹੁੰਦੀ ਹੈ ਜਿੰਨੇ ਕਮੈਂਟ ਕਰਦੇ ਹੋ। ਕਮੈਂਟ, ਸ਼ੇਅਰ, ਪਰ ਬਟਨ ਘੰਟੀ ਵਾਲਾ ਜ਼ਰੂਰ ਦੱਬ ਦਿਆ ਕਰੋ। ਧੰਨਵਾਦ ਭੈਣੇ ਤੇਰੇ, ਧੰਨਵਾਦ।